ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ The TV NRI ਤੇ ਮੈਂ ਅਨੁਬੀਰ ਕੌਰ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਨਿੱਘਾ ਸਵਾਗਤ ਕਰਦੀ ਹਾਂ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਸੁਰਖੀਆਂ ਤੇ। ਹੋਰ ਕਰਜ਼ਾ ਚੁੱਕਣ ਦੀ ਤਿਆਰੀ 'ਚ ਪੰਜਾਬ ਸਰਕਾਰ, 10,000 ਕਰੋੜ ਦਾ ਕਰਜ਼ਾ ਚੁੱਕ ਸਕਦੀ ਹੈ ਸਰਕਾਰ। ਮਾਨ ਸਰਕਾਰ ਨੇ ਕੇਂਦਰ ਨੂੰ ਕਰਜ਼ਾ ਹੱਦ ਵਧਾਉਣ ਦੇ ਲਈ ਲਿਖੀ ਚਿੱਠੀ। ਸੂਬਾ ਸਰਕਾਰ ਨੇ ਬਿਜਲੀ ਚੋਰੀ ਖਿਲਾਫ ਵਿੱਢੀ ਵਿਸ਼ੇਸ਼ ਮੁਹਿੰਮ, ਬਿਜਲੀ ਚੋਰੀ ਦੇ ਫੜੇ ਗਏ ਸੈਂਕੜੇ ਕੇਸ। ਪੰਜਾਬ 'ਚ ਬਿਜਲੀ ਚੋਰੀ ਦਾ ਅੰਕੜਾ 2600 ਕਰੋੜ ਤੋਂ ਟੱਪਿਆ। 18 ਸਤੰਬਰ ਨੂੰ ਹੋ ਸਕਦੀ ਹੈ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ, ਅਕਾਲੀ ਦਲ ਨਾਲ ਸੰਬੰਧਿਤ ਮਾਮਲੇ ਤੇ ਹੋਵੇਗੀ ਚਰਚਾ। ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋਏ ਸੋਹਣ ਸਿੰਘ ਠੰਡਲ, ਸਾਬਕਾ ਕੈਬਨਿਟ ਮੰਤਰੀ ਨੇ ਸੌਂਪਿਆ ਆਪਣਾ ਸਪਸ਼ਟੀਕਰਨ, ਪੰਜ ਸਿੰਘ ਸਾਹਿਬਾਨਾਂ ਵੱਲੋਂ ਕੀਤਾ ਗਿਆ ਸੀ ਤਲਬ। ਪੰਜਾਬ 'ਚ ਹੜਤਾਲ ਤੇ ਸਰਕਾਰੀ ਡਾਕਟਰ, 3 ਦਿਨਾਂ ਦੀ ਹੜਤਾਲ ਰਹੇਗੀ ਜਾਰੀ, ਸੁਰੱਖਿਆ ਭਰਤੀ ਤੇ ਪ੍ਰਮੋਸ਼ਨਾਂ ਦੀ ਡਾਕਟਰਾਂ ਵੱਲੋਂ ਮੰਗ। ਤੇ ਹੁਣ ਖਬਰਾਂ ਵਿਸਤਾਰ ਦੇ ਨਾਲ। ਪੰਜਾਬ ਦੇ ਸਿਰ ਇਸ ਸਮੇਂ 3,74,000 ਕਰੋੜ ਰੁਪਏ ਦਾ ਕਰਜ਼ਾ ਹੈ ਤੇ ਸੂਬਾ ਸਰਕਾਰ ਹੋਰ ਕਰਜ਼ਾ ਚੁੱਕਣ ਦੀ ਵਿਉਂਤ ਬਣਾ ਰਹੀ ਹੈ, ਜਿਸ ਨੂੰ ਲੈ ਕੇ ਸਰਕਾਰ ਦੇ ਵੱਲੋਂ ਕੇਂਦਰੀ ਵਿੱਤ ਮੰਤਰਾਲੇ ਨੂੰ ਇੱਕ ਚਿੱਠੀ ਲਿਖੀ ਗਈ ਹੈ ਤੇ ਪੰਜਾਬ ਦੀ ਕਰਜ਼ਾ ਹੱਦ ਵਧਾਉਣ ਦੀ ਮੰਗ ਕੀਤੀ ਗਈ ਹੈ। ਪੰਜਾਬ ਦੀ GDP 8 lakh crore ਦੇ ਕਰੀਬ ਹੈ। ਅਜਿਹੇ ਵਿੱਚ ਮਾਨ ਸਰਕਾਰ ਨੇ ਹੋਰ ਕਰਜ਼ਾ ਲੈਣ ਦੇ ਲਈ ਆਪਣੀ ਕਰਜ਼ਾ ਹੱਦ ਵਿੱਚ 10,000 ਕਰੋੜ ਦੇ ਵਾਧੇ ਦੀ ਮੰਗ ਕੀਤੀ ਹੈ। ਇਸ ਸੰਬੰਧੀ ਮਾਨ ਸਰਕਾਰ ਨੇ ਕੇਂਦਰੀ ਵਿੱਤ ਮੰਤਰਾਲੇ ਨੂੰ ਇੱਕ ਚਿੱਠੀ ਭੇਜੀ ਹੈ, ਜਿਸ ਵਿੱਚ 10,000 ਕਰੋੜ ਦੀ ਵਾਧੂ ਕਰਜ਼ਾ ਹੱਦ ਨੂੰ ਪ੍ਰਵਾਨਗੀ ਦੇਣ ਦੇ ਲਈ ਕਿਹਾ ਗਿਆ ਹੈ। ਜੇਕਰ ਕੇਂਦਰੀ ਵਿੱਤ ਮੰਤਰਾਲੇ ਨੇ ਕਰਜ਼ਾ ਹੱਦ ਵਾਧੇ ਵਿੱਚ ਕੋਈ ਹੁੰਗਾਰਾ ਨਾ ਭਰਿਆ ਤਾਂ ਮੁੱਖ ਮੰਤਰੀ ਮਾਨ ਇਹ ਮਾਮਲਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੋਲ ਚੁੱਕ ਸਕਦੇ ਨੇ। ਇੱਕ ਉੱਚ ਅਧਿਕਾਰੀ ਨੇ ਦੱਸਿਆ ਕਿ ਕੇਂਦਰ ਨੇ ਪੰਜਾਬ ਦੇ ਕੌਮੀ ਸਿਹਤ ਮਿਸ਼ਨ ਅਤੇ ਪੇਂਡੂ ਵਿਕਾਸ ਫੰਡ ਦੇ ਬਕਾਏ ਜਾਰੀ ਨਹੀਂ ਕੀਤੇ ਤੇ GST ਦੇ ਲਾਗੂ ਹੋਣ ਤੋਂ ਬਾਅਦ ਮੁਆਵਜ਼ਾ ਵੀ ਬੰਦ ਕਰ ਦਿੱਤਾ ਹੈ। ਵਿੱਤੀ ਸੰਕਟ ਨਾਲ ਜੂਝ ਰਹੀ ਪੰਜਾਬ ਸਰਕਾਰ ਨੇ ਪੱਤਰ ਵਿੱਚ ਆਪਣੇ ਖਰਚਿਆਂ ਦੀ ਪੂਰਤੀ ਦਾ ਹਵਾਲਾ ਦਿੱਤਾ ਹੈ। ਸੂਬਾ ਸਰਕਾਰ ਨੂੰ ਜਾਪਦਾ ਹੈ ਕਿ ਮੌਜੂਦਾ ਸਾਲਾਨਾ ਕਰਜ਼ਾ ਹੱਦ ਮੌਜੂਦਾ ਵਿੱਤੀ ਵਰ੍ਹੇ ਦੌਰਾਨ ਭਰਪਾਈ ਨਹੀਂ ਹੋਵੇਗੀ। ਪੰਜਾਬ ਸਰਕਾਰ ਹੋਰ ਕਰਜ਼ਾ ਚੁੱਕ ਕੇ ਆਪਣੇ ਖਰਚਿਆਂ ਦੀ ਪੂਰਤੀ ਕਰਨਾ ਚਾਹੁੰਦੀ ਹੈ। ਸਾਲ 2024-25 ਲਈ ਪੰਜਾਬ ਦੀ ਕਰਜ਼ਾ ਹੱਦ 30,464.92 ਕਰੋੜ ਰੁਪਏ ਹੈ, ਜਿਸ ਚੋਂ ਜੁਲਾਈ ਤੱਕ ਸਰਕਾਰ ਨੇ 13,094 ਕਰੋੜ ਦਾ ਕਰਜ਼ਾ ਚੁੱਕ ਲਿਆ ਹੈ। ਇਸ ਤੋਂ ਇਲਾਵਾ ਸਰਕਾਰ ਨੇ ਚਾਲੂ ਵਿੱਤੀ ਸਾਲ ਲਈ 10,000 ਕਰੋੜ ਦੀ ਕਰਜ਼ਾ ਹੱਦ ਦੀ ਲੋੜ ਮਹਿਸੂਸ ਕੀਤੀ ਹੈ। ਵਿੱਤੀ ਸਾਲ 2023-24 ਵਿੱਚ ਸੂਬਾ ਸਰਕਾਰ ਦੀ ਕਰਜ਼ਾ ਲੈਣ ਦੀ ਹੱਦ 45,730 ਕਰੋੜ ਰੁਪਏ ਸੀ। ਕੇਂਦਰ ਸਰਕਾਰ ਨੇ ਪਿਛਲੇ ਸਾਲ ਇੱਕ ਦਫਾ ਪੰਜਾਬ ਦੀ ਕਰਜ਼ਾ ਹੱਦ ਵਿੱਚ 2387 ਕਰੋੜ ਰੁਪਏ ਦੀ ਕਟੌਤੀ ਕੀਤੀ ਸੀ।
ਅਗਸਤ ਮਹੀਨੇ ਹੋਈ ਕੈਬਨਿਟ ਮੀਟਿੰਗ ਵਿੱਚ ਕੇਂਦਰੀ ਵਿੱਤ ਮੰਤਰਾਲੇ ਨੂੰ ਕਰਜ਼ਾ ਹੱਦ ਵਧਾਉਣ ਲਈ ਪੱਤਰ ਲਿਖੇ ਜਾਣ ਨੂੰ ਪ੍ਰਵਾਨਗੀ ਦਿੱਤੀ ਗਈ ਸੀ, ਜਿਸ ਮਗਰੋਂ ਸੂਬਾ ਸਰਕਾਰ ਨੇ ਪੱਤਰ ਵਿੱਤ ਮੰਤਰਾਲੇ ਨੂੰ ਭੇਜਿਆ। ਸੂਬਾ ਸਰਕਾਰ ਨੇ ਦਲੀਲ ਦਿੱਤੀ ਹੈ ਕਿ ਉਹਨਾਂ ਨੂੰ ਪਿਛਲੀਆਂ ਸਰਕਾਰਾਂ ਤੋਂ ਵਿਰਾਸਤ ਦੇ ਵਿੱਚ ਕਰਜ਼ਾ ਮਿਲਿਆ ਹੈ, ਜਿਸ ਨੂੰ ਵਾਪਸ ਕੀਤਾ ਜਾਣਾ ਚਾਹੀਦਾ ਹੈ। ਪੰਜਾਬ ਸਰਕਾਰ ਵੱਲੋਂ ਇਸ ਸਾਲ 69,867 ਕਰੋੜ ਰੁਪਏ ਦੀ ਰਕਮ ਅਦਾ ਕੀਤੀ ਜਾਣੀ ਹੈ। 23,900 ਕਰੋੜ ਰੁਪਏ ਤਾਂ ਕੇਵਲ ਕਰਜ਼ਿਆਂ ਦੇ ਵਿਆਜ ਦੀ ਅਦਾਇਗੀ ਵਿੱਚ ਚਲੇ ਜਾਣਗੇ। ਪੰਜਾਬ ਸਰਕਾਰ ਨੇ ਚਾਲੂ ਵਿੱਤੀ ਸਾਲ ਲਈ ਆਪਣੀ ਕਰਜ਼ਾ ਹੱਦ ਵਿੱਚ 10,000 ਕਰੋੜ ਦੇ ਵਾਧੇ ਦੀ ਮੰਗ ਕੀਤੀ ਹੈ। ਕੇਂਦਰੀ ਵਿੱਤ ਮੰਤਰਾਲੇ ਨੂੰ ਭੇਜੀ ਚਿੱਠੀ ਦੇ ਵਿੱਚ 10,000 ਕਰੋੜ ਦੀ ਵਾਧੂ ਕਰਜ਼ਾ ਹੱਦ ਨੂੰ ਪ੍ਰਵਾਨਗੀ ਦੇਣ ਦੇ ਲਈ ਕਿਹਾ ਹੈ। ਵਿੱਤੀ ਸੰਕਟ ਨਾਲ ਜੂਝ ਰਹੀ ਪੰਜਾਬ ਸਰਕਾਰ ਨੇ ਚਿੱਠੀ ਵਿੱਚ ਆਪਣੇ ਖਰਚਿਆਂ ਦੀ ਪੂਰਤੀ ਨਾ ਹੋਣ ਦਾ ਹਵਾਲਾ ਦਿੱਤਾ ਹੈ। ਸੂਬਾ ਸਰਕਾਰ ਨੂੰ ਜਾਪਦਾ ਹੈ ਕਿ ਮੌਜੂਦਾ ਸਾਲਾਨਾ ਕਰਜ਼ਾ ਹੱਦ ਨਾਲ ਮੌਜੂਦਾ ਵਿੱਤੀ ਵਰ੍ਹੇ ਦੌਰਾਨ ਭਰਪਾਈ ਨਹੀਂ ਹੋਵੇਗੀ। ਪੰਜਾਬ ਸਰਕਾਰ ਹੋਰ ਕਰਜ਼ਾ ਚੁੱਕ ਕੇ ਆਪਣੇ ਖਰਚਿਆਂ ਦੀ ਪੂਰਤੀ ਕਰਨਾ ਚਾਹੁੰਦੀ ਹੈ। ਕੈਬਨਿਟ ਮੀਟਿੰਗ ਵਿੱਚ ਕੇਂਦਰੀ ਵਿੱਤ ਮੰਤਰਾਲੇ ਨੂੰ ਕਰਜ਼ਾ ਹੱਦ ਵਧਾਉਣ ਲਈ ਪੱਤਰ ਲਿਖੇ ਜਾਣ ਨੂੰ ਪ੍ਰਵਾਨਗੀ ਦਿੱਤੀ ਗਈ ਹੈ, ਜਿਸ ਮਗਰੋਂ ਸੂਬਾ ਸਰਕਾਰ ਨੇ ਪੱਤਰ ਵਿੱਤ ਮੰਤਰਾਲੇ ਨੂੰ ਭੇਜ ਦਿੱਤਾ ਹੈ। ਸੂਬਾ ਸਰਕਾਰ ਨੇ ਦਲੀਲ ਦਿੱਤੀ ਹੈ ਕਿ ਉਹਨਾਂ ਨੂੰ ਪਿਛਲੀਆਂ ਸਰਕਾਰਾਂ ਤੋਂ ਵਿਰਾਸਤ ਦੇ ਵਿੱਚ ਕਰਜ਼ਾ ਮਿਲਿਆ ਹੈ, ਜਿਸ ਨੂੰ ਵਾਪਸ ਕੀਤਾ ਜਾਣਾ ਚਾਹੀਦਾ ਹੈ। ਪਿਛਲੇ ਕੁਝ ਦਿਨਾਂ ਤੋਂ ਪੰਜਾਬ ਸਰਕਾਰ ਨੇ ਪੰਜਾਬ ਦੇ ਵਿੱਤੀ ਸੰਕਟ ਦੇ ਮੱਦੇਨਜ਼ਰ ਸਖਤ ਫੈਸਲੇ ਵੀ ਕੀਤੇ ਨੇ, ਜਿਨ੍ਹਾਂ ਵਿੱਚ ਘਰੇਲੂ ਬਿਜਲੀ ਦੀ 2.5 ਰੁਪਏ ਪ੍ਰਤੀ ਯੂਨਿਟ ਸਬਸਿਡੀ ਦੀ ਵਾਪਸੀ, ਤੇਲ ਕੀਮਤਾਂ ਤੇ ਵੈਟ ਵਿੱਚ ਵਾਧਾ, ਜ਼ਮੀਨਾਂ ਦੇ ਸਰਕਾਰੀ ਭਾਅ 'ਚ ਬੜ੍ਹੋਤਰੀ, ਬੱਸ ਕਿਰਾਏ ਵਿੱਚ ਵਾਧਾ ਤੇ ਗ੍ਰੀਨ ਟੈਕਸ ਆਦਿ ਲਗਾਇਆ ਗਿਆ ਹੈ। ਪੰਜਾਬ ਸਰਕਾਰ ਨੂੰ ਮਾਲੀਆ ਪ੍ਰਾਪਤੀਆਂ ਵਿੱਚ ਵਾਧੇ ਤੋਂ ਤਾਂ ਤਸੱਲੀ ਹੈ, ਪਰ ਸਰਕਾਰ ਦੇ ਖਰਚਿਆਂ ਵਿੱਚ ਤੇਜ਼ੀ ਨਾਲ ਇਜ਼ਾਫਾ ਹੋ ਰਿਹਾ ਹੈ। ਆਮਦਨ ਤੇ ਖਰਚ ਵਿਚਲਾ ਖੱਪਾ ਵਧਦਾ ਜਾ ਰਿਹਾ ਹੈ। ਸਰਕਾਰ ਦੀ ਵੱਡੀ ਚਿੰਤਾ ਮੁਲਾਜ਼ਮਾਂ ਨੂੰ ਸਮੇਂ ਸਿਰ ਤਨਖਾਹਾਂ ਦੇਣ ਦੀ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਪਿਛਲੇ ਦਿਨਾਂ ਤੋਂ ਵਿੱਤੀ ਸੰਕਟ ਦੇ ਮੱਦੇਨਜ਼ਰ ਕਮਾਨ ਆਪਣੇ ਹੱਥ ਲੈ ਲਈ ਹੈ, ਪਰ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਲਈ ਇਹ ਪਰਖ ਦੀ ਘੜੀ ਹੈ। ਸੂਬਾ ਸਰਕਾਰ ਨੇ ਵੱਖ-ਵੱਖ ਵਿਭਾਗਾਂ ਨੂੰ ਪੱਤਰ ਲਿਖ ਕੇ ਮੌਜੂਦ ਪਏ ਫੰਡਾਂ ਦੇ ਵੇਰਵੇ ਵੀ ਪੁੱਛੇ ਨੇ। ਹੁੱਡਾ ਨੇ ਵੀ ਸੂਬੇ ਵਿੱਚ ਆਪਣੀਆਂ ਸੰਪਤੀਆਂ ਦੀ ਨਿਲਾਮੀ ਦੀ ਮੁਹਿੰਮ ਵਿੱਢੀ ਹੋਈ ਹੈ। ਪੰਜਾਬ ਵਿੱਚ ਬਿਜਲੀ ਦੀ ਚੋਰੀ ਖਿਲਾਫ ਵਿਸ਼ੇਸ਼ ਮੁਹਿੰਮ ਵਿੱਢੀ ਹੋਈ ਹੈ, ਜਿਸ ਤਹਿਤ ਸੈਂਕੜੇ ਕੇਸ ਬਿਜਲੀ ਚੋਰੀ ਦੇ ਫੜੇ ਜਾ ਚੁੱਕੇ ਨੇ। ਬਿਜਲੀ ਵਿਭਾਗ ਦੇ ਵੱਲੋਂ ਦਾਅਵਾ ਕੀਤਾ ਗਿਆ ਹੈ ਕਿ ਬਿਜਲੀ ਚੋਰੀ ਦਾ ਅੰਕੜਾ 2600 ਕਰੋੜ ਨੂੰ ਟੱਪ ਗਿਆ ਹੈ, ਜਿਸ ਤੋਂ ਬਾਅਦ ਪੰਜਾਬ ਦੇ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਦੇ ਵੱਲੋਂ ਸਖਤ ਨਿਰਦੇਸ਼ ਜਾਰੀ ਕੀਤੇ ਗਏ ਨੇ ਔਰ ਬਿਜਲੀ ਚੋਰੀ ਵਾਲਿਆਂ ਦੇ ਖਿਲਾਫ FIR ਦਰਜ ਕਰਨ ਦੀ ਗੱਲ ਵੀ ਆਖੀ ਗਈ ਹੈ। ਪੰਜਾਬ 'ਚ ਸਿਆਸੀ ਬਦਲਾਅ ਦੇ ਬਾਵਜੂਦ ਬਿਜਲੀ ਚੋਰਾਂ ਦੀ ਸਰਦਾਰੀ ਕਾਇਮ ਹੈ, ਜਿਸ ਕਰਕੇ ਹੁਣ ਸੂਬਾ ਸਰਕਾਰ ਨੇ ਬਿਜਲੀ ਚੋਰੀ ਖਿਲਾਫ ਵਿਸ਼ੇਸ਼ ਮੁਹਿੰਮ ਵਿੱਢੀ ਹੈ। ਪਾਵਰਕਾਮ ਦੀ ਸਾਲ 2023-24 ਦੌਰਾਨ ਬਿਜਲੀ ਘਾਟਿਆਂ ਦੀ ਰਿਪੋਰਟ ਵੀ ਬਿਜਲੀ ਚੋਰੀ ਵੱਲ ਇਸ਼ਾਰਾ ਕਰਦੀ ਹੈ, ਜਿਸ ਦੇ ਵਿੱਚ ਸਾਹਮਣੇ ਆਇਆ ਹੈ ਕਿ ਪੰਜਾਬ ਵਿੱਚ ਬਿਜਲੀ ਚੋਰੀ ਦਾ ਅੰਕੜਾ 2600 ਕਰੋੜ ਨੂੰ ਪਾਰ ਕਰ ਗਿਆ ਹੈ। ਇੱਕ ਸੀਨੀਅਰ ਅਧਿਕਾਰੀ ਦਾ ਕਹਿਣਾ ਸੀ ਕਿ ਹੁਣ ਬਿਜਲੀ ਦੀ ਖਪਤ ਵਿੱਚ ਵਾਧਾ ਹੋਣ ਕਰਕੇ ਬਿਜਲੀ ਚੋਰੀ ਦੀ ਰਕਮ ਕਾਫੀ ਵੱਧ ਗਈ ਹੈ। ਇਸ ਵਿੱਚ ਪਾਵਰਕਾਮ ਦੇ ਹੇਠਲੇ ਅਧਿਕਾਰੀ ਤੇ ਮੁਲਾਜ਼ਮ ਵੀ ਭਾਗੀਦਾਰ ਦੱਸੇ ਜਾ ਰਹੇ ਨੇ।
ਰਿਪੋਰਟ ਅਨੁਸਾਰ ਪੰਜਾਬ ਦੀਆਂ 104 ਡਿਵੀਜ਼ਨਾਂ ਵਿੱਚੋਂ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਹਲਕਾ ਪੱਟੀ ਦਾ ਨਾਮ ਸਿਖਰ ਤੇ ਹੈ। ਪੱਟੀ ਡਿਵੀਜ਼ਨ 'ਚ ਸਾਲਾਨਾ 144 ਕਰੋੜ ਰੁਪਏ ਦੀ ਬਿਜਲੀ ਚੋਰੀ ਹੁੰਦੀ ਹੈ। ਪੰਜਾਬ ਵਿੱਚੋਂ ਪੱਟੀ, ਜ਼ੀਰਾ, ਭਿੱਖੀਵਿੰਡ ਤੇ ਅੰਮ੍ਰਿਤਸਰ ਪੱਛਮੀ ਅਜਿਹੀਆਂ ਡਿਵੀਜ਼ਨਾਂ ਨੇ ਜੋ ਬਿਜਲੀ ਚੋਰੀ ਦੇ ਰੈੱਡ ਜ਼ੋਨ ਦੇ ਵਿੱਚ ਆਉਂਦੀਆਂ ਨੇ ਅਤੇ ਇਹਨਾਂ ਚਾਰ ਡਿਵੀਜ਼ਨਾਂ ਵਿੱਚੋਂ 520 ਕਰੋੜ ਰੁਪਏ ਦੀ ਸਾਲਾਨਾ ਬਿਜਲੀ ਚੋਰੀ ਹੁੰਦੀ ਹੈ। ਪੰਜਵਾਂ ਨੰਬਰ ਬਾਘਾ ਪੁਰਾਣਾ ਡਿਵੀਜ਼ਨ ਦਾ ਹੈ, ਜਿੱਥੇ ਕਿ 99.25 ਕਰੋੜ ਦੀ ਬਿਜਲੀ ਚੋਰੀ ਹੋ ਰਹੀ ਹੈ। ਜਲਾਲਾਬਾਦ ਡਿਵੀਜ਼ਨ ਵਿੱਚ ਸਾਲਾਨਾ 94.93 ਕਰੋੜ ਦੀ ਬਿਜਲੀ ਚੋਰੀ ਹੋ ਰਹੀ ਹੈ। ਕੈਬਨਿਟ ਮੰਤਰੀ ਅਮਨ ਅਰੋੜਾ ਦੇ ਹਲਕੇ 'ਚ ਪੈਂਦੀ ਸੁਨਾਮ ਡਿਵੀਜ਼ਨ ਵਿੱਚ 40 ਕਰੋੜ ਸਾਲਾਨਾ ਅਤੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਹਲਕੇ ਅਜਨਾਲਾ ਡਿਵੀਜ਼ਨ ਵਿੱਚ ਸਾਲਾਨਾ 90 ਕਰੋੜ ਦੀ ਬਿਜਲੀ ਚੋਰੀ ਹੋ ਰਹੀ ਹੈ, ਜਦੋਂ ਕਿ ਖੇਤੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੀ ਡਿਵੀਜ਼ਨ ਬਾਦਲ ਵਿੱਚ ਵੀ ਕਰੀਬ 27 ਕਰੋੜ ਰੁਪਏ ਦੀ ਬਿਜਲੀ ਚੋਰੀ ਹੋ ਰਹੀ ਹੈ। ਡਿਵੀਜ਼ਨ ਦਿੜਬਾ ਵਿੱਚ ਸਾਲਾਨਾ 13 ਕਰੋੜ ਦੀ ਬਿਜਲੀ ਚੋਰੀ ਹੋ ਰਹੀ ਹੈ। ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਦੇ ਹਲਕੇ ਦੀ ਮਲੋਟ ਡਿਵੀਜ਼ਨ ਦਾ ਨੰਬਰ ਪੰਜਾਬ ਵਿੱਚੋਂ 9ਵਾਂ ਹੈ, ਜਿੱਥੇ ਸਾਲਾਨਾ 83 ਕਰੋੜ ਰੁਪਏ ਦੀ ਬਿਜਲੀ ਚੋਰੀ ਹੁੰਦੀ ਹੈ। ਪੰਜਾਬ ਦੀਆਂ 34 ਡਿਵੀਜ਼ਨਾਂ ਸਾਲਾਨਾ ਬਿਜਲੀ ਚੋਰੀ 22 ਕਰੋੜ ਰੁਪਏ ਤੋਂ ਵੱਧ ਨੇ। ਪੰਜਾਬ ਦੀਆਂ ਸਿਰਫ 17 ਡਿਵੀਜ਼ਨਾਂ ਅਜਿਹੀਆਂ ਬਚੀਆਂ ਨੇ ਜਿੱਥੇ ਕੋਈ ਬਿਜਲੀ ਚੋਰੀ ਨਹੀਂ ਹੋ ਰਹੀ। ਪਾਵਰਕਾਮ ਵੱਲੋਂ ਹੁਣ ਵਿਸ਼ੇਸ਼ ਮੁਹਿੰਮ ਸ਼ੁਰੂ ਕੀਤੀ ਗਈ ਹੈ, ਜਿਸ ਤਹਿਤ ਹੁਣ ਤੱਕ ਕੁੱਲ 81,262 ਕਨੈਕਸ਼ਨਾਂ ਦੀ ਜਾਂਚ ਕੀਤੀ ਗਈ ਹੈ ਅਤੇ ਡਿਫਾਲਟਰਾਂ ਨੂੰ ਲਗਭਗ 13.30 ਕਰੋੜ ਰੁਪਏ ਦਾ ਜੁਰਮਾਨਾ ਠੋਕਿਆ ਗਿਆ ਹੈ। ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਨੇ ਕਿਹਾ ਹੈ ਕਿ ਮਾਲੀਆ ਘਾਟੇ ਦੀ ਪੂਰਤੀ ਲਈ ਬਿਜਲੀ ਚੋਰੀ ਰੋਕਣ ਲਈ ਅਧਿਕਾਰੀਆਂ ਨੂੰ ਚੈਕਿੰਗ ਕਰਨ ਦੇ ਸਖਤ ਨਿਰਦੇਸ਼ ਦਿੱਤੇ ਗਏ ਨੇ, ਜਿਸ ਬਾਰੇ ਹਰ ਰੋਜ਼ ਰਿਪੋਰਟ ਦੇਣ ਦੇ ਲਈ ਵੀ ਕਿਹਾ ਗਿਆ ਹੈ। ਜੋ ਅਧਿਕਾਰੀ ਅਤੇ ਕਰਮਚਾਰੀ ਸਿੱਧੇ ਜਾਂ ਅਸਿੱਧੇ ਤੌਰ ਤੇ ਬਿਜਲੀ ਚੋਰੀ ਵਿੱਚ ਸ਼ਾਮਿਲ ਪਾਇਆ ਗਿਆ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਪੀਐਸਈਬੀ ਇੰਜੀਨੀਅਰਿੰਗ ਐਸੋਸੀਏਸ਼ਨ ਦੇ ਪ੍ਰਧਾਨ ਜਸਵੀਰ ਸਿੰਘ ਧੀਮਾਨ ਨੇ ਸੁਝਾਅ ਦਿੱਤਾ ਹੈ ਕਿ ਬਿਜਲੀ ਚੋਰੀ ਕਰਨ ਵਾਲਿਆਂ ਦੀ ਸਬਸਿਡੀ ਰੋਕੀ ਜਾਵੇ ਅਤੇ ਬਿਜਲੀ ਚੋਰੀ ਰੋਕਣ ਵਾਲੇ ਅਫਸਰਾਂ ਤੇ ਮੁਲਾਜ਼ਮਾਂ ਨੂੰ ਸਿਆਸੀ ਦਬਾਅ ਤੋਂ ਬਚਾਇਆ ਜਾਵੇ। ਸ਼੍ਰੀ ਅਕਾਲ ਤਖਤ ਸਾਹਿਬ ਵਿਖੇ 18 ਸਤੰਬਰ ਤੋਂ ਬਾਅਦ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੋ ਸਕਦੀ ਹੈ। ਇਸ ਇਕੱਤਰਤਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧਿਤ ਮੁੱਦੇ ਤੇ ਚਰਚਾ ਕੀਤੀ ਜਾਵੇਗੀ। ਦੱਸ ਦਈਏ ਕਿ ਇਸ ਤੋਂ ਪਹਿਲਾਂ ਹੋਈ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਸੀ। ਚਰਚਾ ਹੈ ਕਿ ਸਾਬਕਾ ਕੈਬਨਿਟ ਮੰਤਰੀਆਂ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੀ 2007 ਤੋਂ 2017 ਤੱਕ ਰਹੇ ਕੋਰ ਕਮੇਟੀ ਮੈਂਬਰਾਂ ਨੂੰ ਵੀ ਨਿੱਜੀ ਤੌਰ ਤੇ ਪੇਸ਼ ਹੋ ਕੇ ਸਪਸ਼ਟੀਕਰਨ ਦੇਣਾ ਪੈ ਸਕਦਾ ਹੈ। ਇਹ ਵੀ ਚਰਚਾ ਹੈ ਕਿ ਜੇਕਰ ਪੰਜ ਸਿੰਘ ਸਾਹਿਬਾਨ ਨੇ ਸੁਖਬੀਰ ਸਿੰਘ ਬਾਦਲ ਨੂੰ ਉਸ ਵੇਲੇ ਦੇ ਉਪ ਮੁੱਖ ਮੰਤਰੀ ਤੇ ਅਕਾਲੀ ਦਲ ਦੇ ਪ੍ਰਧਾਨ ਵਜੋਂ ਤਨਖਾਹੀਆ ਕਰਾਰ ਦਿੱਤਾ ਹੈ, ਤਾਂ ਉਪ ਮੁੱਖ ਮੰਤਰੀ ਦੇ ਸਾਥੀ ਕੈਬਨਿਟ ਮੰਤਰੀਆਂ ਪਾਸੋਂ ਸਪਸ਼ਟੀਕਰਨ ਮੰਗਿਆ ਜਾ ਸਕਦਾ ਹੈ, ਤਾਂ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨਾਲ ਰਹੇ ਕੋਰ ਕਮੇਟੀ ਦੇ ਮੈਂਬਰਾਂ ਪਾਸੋਂ ਵੀ ਸਪਸ਼ਟੀਕਰਨ ਕਿਉਂ ਨਹੀਂ ਮੰਗਿਆ ਜਾ ਸਕਦਾ? ਇਹਨਾਂ 'ਚ ਜਿੱਥੇ ਸ਼੍ਰੋਮਣੀ ਕਮੇਟੀ ਦੇ ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ, ਪ੍ਰੇਮ ਸਿੰਘ ਚੰਦੂਮਾਜਰਾ, ਸੁਰਜੀਤ ਸਿੰਘ ਰੱਖੜਾ, ਕਰਨੈਲ ਸਿੰਘ ਪੰਜੌਲੀ, ਭਾਈ ਮਨਜੀਤ ਸਿੰਘ, ਪਰਮਿੰਦਰ ਸਿੰਘ ਢੀਂਡਸਾ, ਚਰਨਜੀਤ ਸਿੰਘ ਬਰਾੜ, ਸੁੱਚਾ ਸਿੰਘ ਛੋਟੇਪੁਰ, ਗੁਰਪ੍ਰਤਾਪ ਸਿੰਘ ਵਡਾਲਾ, ਸਰਵਣ ਸਿੰਘ ਫਿਲੌਰ ਆਦਿ ਅਕਾਲੀ ਆਗੂ ਸ਼ਾਮਿਲ ਨੇ।
ਦੱਸ ਦਈਏ ਕਿ ਇਸ ਤੋਂ ਪਹਿਲਾਂ ਹੋਈ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਕਰ ਦਿੱਤਾ ਗਿਆ ਸੀ। ਇਹ ਹੁਕਮ ਜਥੇਦਾਰ ਰਘਬੀਰ ਸਿੰਘ ਨੇ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸੁਣਾਇਆ ਸੀ। ਉਹਨਾਂ ਕਿਹਾ ਸੀ ਕਿ 2007 ਤੋਂ ਲੈ ਕੇ ਆਪਣੇ ਕਾਰਜਕਾਲ ਦੌਰਾਨ ਲਏ ਫੈਸਲਿਆਂ ਨਾਲ ਸਿੱਖ ਹਿੱਤਾਂ ਨੂੰ ਢਾਹ ਲੱਗੀ ਹੈ। ਇਸ ਦੇ ਚੱਲਦਿਆਂ ਸੁਖਬੀਰ ਬਾਦਲ ਨੂੰ ਇਹ ਸਜ਼ਾ ਸੁਣਾਈ ਜਾਂਦੀ ਹੈ। ਇਸ ਦੌਰਾਨ ਸਿੰਘ ਸਾਹਿਬਾਨਾਂ ਨੇ ਕਿਹਾ ਸੀ ਕਿ ਜਦ ਤੱਕ ਸੁਖਬੀਰ ਬਾਦਲ ਵੱਲੋਂ ਨਿਮਾਣੇ ਸਿੱਖ ਵਜੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਤੋਂ ਮਾਫੀ ਨਹੀਂ ਮੰਗੀ ਜਾਂਦੀ, ਉਹ ਤਦ ਤੱਕ ਤਨਖਾਹੀਆ ਕਰਾਰ ਰਹਿਣਗੇ। ਜਥੇਦਾਰ ਸਾਹਿਬ ਨੇ ਕਿਹਾ ਸੀ ਕਿ ਸੁਖਬੀਰ ਬਾਦਲ ਨੇ ਬਤੌਰ ਡਿਪਟੀ ਮੁੱਖ ਮੰਤਰੀ ਪੰਜਾਬ ਸਰਕਾਰ ਅਤੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਹੁੰਦਿਆਂ ਕੁਝ ਅਜਿਹੇ ਫੈਸਲੇ ਲਏ ਸਨ, ਜਿਸ ਨਾਲ ਪੰਥਕ ਸਰੂਪ ਦੇ ਅਕਸ ਨੂੰ ਬਹੁਤ ਢਾਹ ਲੱਗੀ ਸੀ ਅਤੇ ਸ਼੍ਰੋਮਣੀ ਅਕਾਲੀ ਦਲ ਦੀ ਹਾਲਤ ਬਹੁਤ ਪਤਲੀ ਹੋਈ, ਪੰਥਕ ਹਿੱਤਾਂ ਨੂੰ ਬਹੁਤ ਭਾਰੀ ਨੁਕਸਾਨ ਹੋਇਆ। ਇਸ ਲਈ 2007 ਤੋਂ 2017 ਦੇ ਦਰਮਿਆਨ ਸਰਕਾਰ ਵਿੱਚ ਉਹ ਮੌਜੂਦ ਵੀ ਰਹੇ। ਇਸ ਲਈ ਇਸ ਦੇ ਭਾਈਵਾਲ ਸਿੱਖ ਕੈਬਨਿਟ ਮੰਤਰੀ ਇਸ ਸੰਬੰਧੀ ਆਪਣਾ ਸਪਸ਼ਟੀਕਰਨ 2 ਹਫ਼ਤਿਆਂ ਵਿੱਚ ਨਿੱਜੀ ਰੂਪ ਵਿੱਚ ਪੇਸ਼ ਹੋ ਕੇ ਅਕਾਲ ਤਖਤ ਸਾਹਿਬ ਦੇ ਵਿਖੇ ਦੇਣ। ਜਥੇਦਾਰ ਦੇ ਹੁਕਮ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੇ ਨਿੱਜੀ ਰੂਪ ਵਿੱਚ ਪੇਸ਼ ਹੋ ਕੇ ਅਕਾਲ ਤਖਤ ਸਾਹਿਬ ਤੇ ਮਾਫੀ ਮੰਗੀ ਸੀ ਤੇ ਉਹਨਾਂ ਦੇ ਕੈਬਨਿਟ ਸਾਥੀਆਂ ਨੇ ਵੀ ਮਾਫੀ ਮੰਗੀ ਸੀ ਤੇ ਹੁਣ ਇਸ ਇਕੱਤਰਤਾ ਵਿੱਚ ਇਸ ਸੰਬੰਧੀ ਵਿਚਾਰ ਚਰਚਾ ਕੀਤੀ ਜਾਵੇਗੀ। 30 ਅਗਸਤ ਨੂੰ ਪੰਜ ਸਿੰਘ ਸਾਹਿਬਾਨਾਂ ਦੇ ਵੱਲੋਂ ਇਕੱਤਰਤਾ ਕੀਤੀ ਗਈ ਸੀ ਤੇ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਥੇਦਾਰ ਰਘਬੀਰ ਸਿੰਘ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਸੀ। ਇੰਨਾ ਹੀ ਨਹੀਂ, ਉਸ ਵੇਲੇ ਦੇ ਰਹੇ ਸਾਰੇ ਮੰਤਰੀਆਂ ਨੂੰ ਤਲਬ ਕੀਤਾ ਗਿਆ ਸੀ ਤੇ ਆਪਣਾ ਸਪਸ਼ਟੀਕਰਨ ਸੌਂਪਣ ਨੂੰ ਕਿਹਾ ਗਿਆ ਸੀ। ਜਥੇਦਾਰ ਦੇ ਹੁਕਮ ਤੋਂ ਬਾਅਦ ਅੱਜ ਸਾਬਕਾ ਕੈਬਨਿਟ ਮੰਤਰੀ ਸੋਹਣ ਸਿੰਘ ਠੰਡਲ ਆਪਣਾ ਸਪਸ਼ਟੀਕਰਨ ਸੌਂਪਣ ਦੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋਏ। ਉਹਨਾਂ ਵੱਲੋਂ ਆਪਣਾ ਸਪਸ਼ਟੀਕਰਨ ਜਥੇਦਾਰ ਸਾਹਿਬ ਨੂੰ ਦਿੱਤਾ ਗਿਆ। ਇਸ ਦੌਰਾਨ ਸੋਹਣ ਸਿੰਘ ਠੰਡਲ ਨੇ ਕਿਹਾ ਕਿ ਉਹਨਾਂ ਨੇ ਆਪਣਾ ਸਪਸ਼ਟੀਕਰਨ ਜਥੇਦਾਰ ਸਾਹਿਬ ਨੂੰ ਸੌਂਪ ਦਿੱਤਾ ਹੈ। ਹੁਣ ਅਕਾਲ ਤਖਤ ਸਾਹਿਬ ਦੇ ਵੱਲੋਂ ਉਹਨਾਂ ਨੂੰ ਜੋ ਵੀ ਸਜ਼ਾ ਮਿਲੇਗੀ, ਉਹ ਉਸ ਨੂੰ ਸਿਰ ਮੱਥੇ ਕਬੂਲ ਕਰਨਗੇ।
ਜੋ ਹੁਕਮ ਜਥੇਦਾਰ ਸਾਹਿਬ ਸਿੰਘ ਸਾਹਿਬ ਦਾ ਹੋਇਆ ਸੀ, ਉਹਦੇ ਮੁਤਾਬਕ ਅੱਜ ਮੈਂ ਸ੍ਰੀ ਅਕਾਲ ਤਖਤ ਸਾਹਿਬ ਤੇ ਨਤਮਸਤਕ ਹੋਇਆ, ਅਰਦਾਸ ਬੇਨਤੀ ਕੀਤੀ ਆ, ਜੋਦੜੀ ਕੀਤੀ ਆ ਵਾਹਿਗੁਰੂ ਸੱਚੇ ਪਾਤਸ਼ਾਹ ਕਿ ਜੋ ਜੋ ਪਿਛਲੇ ਸਮੇਂ ਦੇ ਵਿੱਚ ਸਰਕਾਰਾਂ ਦੇ ਹੁੰਦਿਆਂ ਕੋਈ ਜਾਣੇ ਅਣਜਾਣੇ ਕੋਈ ਭੁੱਲ ਕੋਈ ਗਲਤੀ ਹੋਈ ਆ, ਉਹ ਇਹ ਬਖਸ਼ਾਂ ਦਾ ਬਖਸ਼ਣਹਾਰ ਆ, ਉਹਦੇ ਵਾਸਤੇ ਮਾਫੀ ਮੰਗੀ ਆ। ਤੇ ਮੈਨੂੰ ਪੂਰਨ ਆਸ ਹੈ ਕਿ ਵਾਹਿਗੁਰੂ ਔਰ ਛੇਵੇਂ ਪਾਤਸ਼ਾਹੀ ਅਕਾਲ ਤਖਤ ਸਾਹਿਬ ਇਸ ਗੱਲ ਲਈ ਮਾਫ ਕਰਨ ਦੇ ਯੋਗ ਆ, ਮਾਫ ਕਰਨਗੇ। ਜੋਦੜੀ ਕੀਤੀ ਆ ਔਰ ਜੋ ਜਥੇਦਾਰ ਸਾਹਿਬ ਦਾ ਹੁਕਮ ਹੋਇਆ ਸੀ ਕਿ ਸਪਸ਼ਟੀਕਰਨ ਜਿਹੜਾ ਆ ਉਹ ਦੇਣਾ, ਉਹ ਮੈਂ ਆਪ ਨਿਮਰਤਾ ਸਹਿਤ ਪੇਸ਼ ਹੋ ਕੇ ਉਹਨਾਂ ਦੇ ਪੀਏ ਸਾਹਿਬ ਨੂੰ ਜਿਹੜਾ ਉਹ ਦੇ ਕੇ ਆਇਆ। ਸੋ ਬਾਕੀ ਇਸ ਤੋਂ ਅਗਾਂਹ ਜੋ ਵੀ ਫੈਸਲਾ ਜਿਹੜਾ ਆ ਉਹ ਜਥੇਦਾਰ ਸਾਹਿਬ ਵੱਲੋਂ ਜਾਊਗਾ, ਉੱਤੇ ਵੀ ਇਨ ਬਿਨ ਨਿਮਾਣੇ ਸਿੱਖ ਵਾਂਗ ਪੇਸ਼ ਹੋ ਕੇ ਪਾਲਣਾ ਕਰਾਂਗੇ ਔਰ ਹਮੇਸ਼ਾ ਇੱਕ ਪੂਰਨ ਜੋ ਸਾਡਾ ਇਹ ਸਥਾਨ ਆ ਅਕਾਲ ਤਖਤ ਸਾਹਿਬ, ਇਹਦਾ ਜੋ ਵੀ ਹੁਕਮ ਆ ਪਹਿਲਾਂ ਵੀ ਸਵੀਕਾਰ ਕਰਦੇ ਰਹੇ ਆ, ਹੁਣ ਵੀ ਉਹਨੂੰ ਸਵੀਕਾਰ ਕਰਾਂਗੇ। ਜਦੋਂ ਕੋਈ ਵੀ ਬੰਦਾ ਕੋਈ ਕੰਮ ਕਰਦਾ ਜਾਂ ਕੋਈ ਸਰਕਾਰ ਤਾਕਤ ਵਿੱਚ ਪਾਵਰ ਵਿੱਚ ਹੁੰਦੀ ਆ, ਉਹ ਕੰਮ ਲੋਕਾਂ ਦੇ ਕਰਨੇ ਹੁੰਦੇ ਆ, ਕਰਦਿਆਂ ਕਰਦਿਆਂ ਜੇ 100 ਕੰਮ ਚੰਗਾ ਹੋ ਗਿਆ, ਇੱਕ ਨਹੀਂ ਹੋਇਆ, ਤੇ ਕਈ ਵਾਰੀ ਉਹਦੀ ਗੱਲ ਆ ਜਾਂਦੀ ਆ। ਪਰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਅੱਜ ਕੋਰਟਾਂ ਦੇ ਵਿੱਚ ਮੈਟਰ ਆ ਕਿ ਜਿਹੜੀ ਬੇਅਦਬੀ ਹੋਈ ਆ, ਕਿਵੇਂ ਹੋਈ ਆ। ਇਹ ਤਾਂ ਮੈਟਰ ਹੁਣ ਕਿਸੇ ਤੋਂ ਲੁਕਿਆ ਛੁਪਿਆ ਰਿਹਾ ਹੀ ਨਹੀਂ ਕਿ ਬੇਅਦਬੀ ਕਿਹਨਾਂ ਨੇ ਕਰਾਈ ਆ, ਕੌਣ ਦੋਸ਼ੀ ਆ। ਅਸੀਂ ਫਿਰ ਵੀ ਇਹ ਗੱਲ ਕਹਿੰਦੇ ਆ ਕਿ ਜੇ ਪੰਥ ਇਸ ਗੱਲ ਨੂੰ ਸਮਝਦਾ, ਸਿੱਖ ਕੌਮ ਸਮਝਦੀ ਆ, ਤੇ ਅਸੀਂ ਫਿਰ ਵੀ ਨਿਮਰਤਾ ਸਹਿਤ ਮਾਫੀ ਮੰਗਦੇ ਆ। ਇਹੀ ਗੱਲ ਆ। ਇਸੇ ਕਰਕੇ ਅਸੀਂ ਉਹ ਗੱਲਾਂ ਨਹੀਂ ਕਹਿਣੀਆਂ ਚਾਹੁੰਦੇ ਜਿਹੜੀਆਂ ਗੱਲਾਂ ਮਰਜ਼ਾਦਾ ਤੋਂ ਬਾਹਰ ਜਾਣ, ਕਿਉਂਕਿ ਜਥੇਦਾਰ ਸਾਹਿਬ ਨੇ ਜਿਹੜਾ ਹੁਕਮ ਦਿੱਤਾ ਸਾਡੇ ਲਈ ਉਹ ਇਲਾਹੀ ਹੁਕਮ ਆ। ਅਸੀਂ ਕਿਸੇ ਵੀ ਸਿੱਖ ਦੇ ਖਿਲਾਫ ਜਾਂ ਕਿਸੇ ਪਾਰਟੀ ਦੇ ਖਿਲਾਫ ਕੋਈ ਗੱਲ ਇਸ ਕਰਕੇ ਨਹੀਂ ਕਹਿੰਦੇ। ਆਪ ਇਸ ਕਰਕੇ ਗੱਲ ਕਹਿੰਦੇ ਆ ਕਿ ਜੇ ਜਿਹੜਾ ਨਹੀਂ ਸਵਾਲ ਕੀਤੇ ਵੀ ਜਾਣੇ ਅਣਜਾਣੇ ਸੇ ਕਹਿੰਦੇ ਆ ਕਿ ਕੀਤੀ ਨਹੀਂ, ਜੇ ਫਿਰ ਵੀ ਲੱਗਦਾ ਵੀ ਹੋ ਗਈ ਤਾਂ ਅਸੀਂ ਮਾਫੀ ਮੰਗਦੇ ਹਾਂ। ਦੇਖੋ, ਮੈਂ ਤੇ ਇਹ ਸਮਝਦਾ ਕਿ ਜਿੰਨਾ ਟਾਈਮ ਮੈਨੂੰ ਮਿਨਿਸਟਰੀ ਵਿੱਚ ਮਿਲਿਆ, ਜਿਹੜਾ ਮੇਰੇ ਕੋਲ ਮਹਿਕਮਾ ਸੀ, ਉਹ ਮਹਿਕਮੇ ਦੇ ਵਿੱਚ ਮੇਰੇ ਜੁੰਮੇ 'ਚ ਵੱਡੀ ਸੇਵਾ ਲੱਗੀ ਸੀ, ਜਿਹੜੀਆਂ ਜਿੰਨੀਆਂ ਯਾਦਗਾਰਾਂ ਬਣੀਆਂ ਸਿੱਖ ਇਤਿਹਾਸ ਦੇ ਵਿੱਚ। ਇੱਕ ਇਹ ਵੀ ਗੱਲ ਆ ਜਿਹਨੂੰ ਅੱਜ ਆਪਾਂ ਸਾਰੇ ਭੁੱਲੀ ਜਾਂਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਨੇ ਵਿਰਾਸਤ ਖਾਲਸਾ, ਚੱਪੜਚਿੜੀ, ਵੱਡਾ ਘੱਲੂਘਾਰਾ, ਛੋਟਾ ਘੱਲੂਘਾਰਾ ਔਰ ਭਗਵਾਨ ਵਾਲਮੀਕ ਦੀ ਯਾਦਗਾਰ, ਰਵਿਦਾਸ ਜੀ ਦੀ ਯਾਦਗਾਰ, ਮੋਤੀ ਰਾਮ ਮਹਿਰਾ ਦੀ ਯਾਦਗਾਰ, ਵਾਰ ਮੈਮੋਰੀਅਲ, ਜੰਗੇ ਆਜ਼ਾਦੀ, ਇਹ ਉਹ ਜਾਂ ਜਿਹੜਾ ਅੰਮ੍ਰਿਤਸਰ ਸਾਹਿਬ ਦਾ ਜੋ ਇਹ ਜਿਹੜਾ ਆਉਂਦਾ ਮਾਰਗ ਆ, ਜਾਂ ਥੋੜ੍ਹਾ ਜਿਹੜਾ 47 ਦਾ ਅਸੀਂ ਪਾਰਟੀਸ਼ਨ ਵਾਲਾ ਜਿਹੜਾ ਯਾਦਗਾਰ, ਇੱਦਾਂ ਦੀ ਇੱਕ ਨਹੀਂ, ਅੰਮ੍ਰਿਤਸਰ ਦੇ ਵਿੱਚ ਬਹੁਤ ਸਾਰੀਆਂ ਹੋਰ ਇਹੋ ਜਿਹੀਆਂ ਸਥਾਨ ਹੈਗੇ ਆ ਜਿਹੜੇ ਸਾਡੀ ਸਰਕਾਰ ਵੇਲੇ ਔਰ ਮੇਰੀ ਦੇਖ ਰੇਖ ਥੱਲੇ ਜਿਹੜੇ ਬਣੇ ਆ। ਸੋ ਉਹ ਇਸ ਕਰਕੇ ਉਹਨਾਂ ਨੂੰ ਅੱਜ ਕੋਈ ਨਹੀਂ ਗੱਲ, ਬੰਦਾ ਗੱਲ ਨਹੀਂ ਕਰ ਰਿਹਾ। ਸਿਰਫ ਇਹ ਗੱਲ ਦਾ ਜੀ ਇੱਕ ਆਹ ਕਹਿ ਤਾ ਜੀ, ਆਹ ਜੋ ਵੀ ਕਹਿ ਤਾ, ਅਸੀਂ ਸਾਡੇ ਪ੍ਰਧਾਨ ਸਾਹਿਬ ਨੇ ਵੀ ਅਸੀਂ ਵੀ ਪੱਲਾ ਅੱਡ ਕੇ ਕਿਹਾ ਸਾਡੇ ਪੱਲੇ 'ਚ ਪਾ ਦਿਓ, ਕਿਉਂਕਿ ਅਸੀਂ ਅਕਾਲ ਤਖਤ ਤੋਂ ਵੱਡੇ ਨਹੀਂ, ਨਾ ਅਸੀਂ ਦਰਬਾਰ ਸਾਹਿਬ ਤੋਂ ਵੱਡੇ ਹਾਂ। ਅਸੀਂ ਫਿਰ ਵੀ ਆਪਣੀ ਉਸ ਚੀਜ਼ ਨੂੰ ਮੰਨ ਕੇ ਉਹ ਇਸੇ ਕਰਕੇ ਆਏ ਹਾਂ ਕਿ ਜੇ ਕੋਈ ਜਾਣੇ ਅਣਜਾਣੇ ਹੋਈ ਆ ਤੇ ਵਾਹਿਗੁਰੂ ਬਖਸ਼ਾਂਦਵਾ ਭੁੱਲਣਾ।
ਅੱਜ ਪੰਜਾਬ ਭਰ ਵਿੱਚ ਸਰਕਾਰੀ ਡਾਕਟਰ ਹੜਤਾਲ ਤੇ ਨੇ। ਇਹ ਹੜਤਾਲ 3 ਦਿਨ ਚੱਲੇਗੀ ਤੇ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਸੁਰੱਖਿਆ ਮੁਹੱਈਆ ਕਰਵਾਉਣ ਦੀ ਸਰਕਾਰ ਤੋਂ ਮੰਗ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਵੀ ਕਈ ਹੋਰ ਮੰਗਾਂ ਨੇ ਜਿਹੜੀਆਂ ਅਜੇ ਤੱਕ ਸਰਕਾਰ ਡਾਕਟਰਾਂ ਦੀ ਨਹੀਂ ਮੰਨੀ, ਜਿਸ ਨੂੰ ਲੈ ਕੇ ਡਾਕਟਰ ਪ੍ਰੋਟੈਸਟ ਕਰ ਰਹੇ ਨੇ। ਡਾਕਟਰਾਂ ਦਾ ਕਹਿਣਾ ਹੈ ਕਿ ਸਰਕਾਰ ਸਾਡੀਆਂ ਮੰਗਾਂ ਦੇ ਵੱਲ ਗੌਰ ਕਰੇ। ਡਾਕਟਰਾਂ ਵੱਲੋਂ ਸਰਕਾਰ ਤੋਂ ਸੁਰੱਖਿਆ, ਭਰਤੀ ਤੇ ਪ੍ਰਮੋਸ਼ਨ ਦੀ ਮੰਗ ਕੀਤੀ ਜਾ ਰਹੀ ਹੈ। ਸਰਕਾਰ ਤੋਂ ਭਰੋਸਾ ਮਿਲਣ ਤੋਂ ਬਾਅਦ ਡਾਕਟਰਾਂ ਨੇ ਹੜਤਾਲ ਨਹੀਂ ਕੀਤੀ, ਸਗੋਂ ਇਸ ਨੂੰ ਤਿੰਨ ਪੜਾਵਾਂ ਦੇ ਵਿੱਚ ਵੰਡ ਦਿੱਤਾ ਹੈ। ਅੱਜ ਤੋਂ ਸਰਕਾਰੀ ਹਸਪਤਾਲਾਂ ਦੇ ਵਿੱਚ ਰਾਤ 11 ਵਜੇ ਤੱਕ OPD ਨਹੀਂ ਚੱਲੇਗੀ। 9 ਸਤੰਬਰ ਤੋਂ 11 ਸਤੰਬਰ ਤੱਕ ਇਹ ਹੜਤਾਲ ਜਾਰੀ ਰਹੇਗੀ। ਸਿਰਫ ਸਿਜ਼ੇਰੀਅਨ ਅਤੇ ਐਮਰਜੈਂਸੀ ਸੇਵਾਵਾਂ ਹੀ ਜਾਰੀ ਰਹਿਣਗੀਆਂ। ਡਰਾਈਵਿੰਗ ਲਾਇਸੈਂਸ ਤੇ ਹਥਿਆਰਾਂ ਦੇ ਲਾਇਸੈਂਸ ਲਈ ਮੈਡੀਕਲ, ਜਨਰਲ ਮੈਡੀਕਲ ਅਤੇ ਭਰਤੀ ਸੰਬੰਧੀ ਮੈਡੀਕਲ ਤੇ ਡੋਪ ਟੈਸਟ ਆਦਿ ਨਹੀਂ ਕੀਤੇ ਜਾਣਗੇ। ਇਸ ਨਾਲ ਹੀ ਕੋਈ VIP duty ਵੀ ਨਹੀਂ ਕੀਤੀ ਜਾਵੇਗੀ ਤੇ ਇਸ ਤਰੀਕੇ ਨਾਲ ਇਹ ਤਿੰਨ ਪੜਾਅ ਦੇ ਵਿੱਚ ਹੜਤਾਲ ਚੱਲੇਗੀ।
ਉੱਥੇ ਸੰਗਰੂਰ ਦੇ ਵਿੱਚ ਵੀ ਡਾਕਟਰ ਜੋ ਨੇ ਉਹ ਹੜਤਾਲ ਤੇ ਨੇ। ਡਾਕਟਰਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਸਰਕਾਰ ਸਾਡੀਆਂ ਮੰਗਾਂ ਮੰਨੇ, ਕਿਉਂਕਿ ਸਾਡੀਆਂ ਮੰਗਾਂ ਜਾਇਜ਼ ਨੇ ਔਰ ਜਦ ਤੱਕ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ, ਅਸੀਂ ਇਸੇ ਤਰੀਕੇ ਨਾਲ ਆਪਣਾ ਰੋਸ ਜ਼ਾਹਿਰ ਕਰਦੇ ਰਹਾਂਗੇ।
ਬੜੀ ਮੰਦਭਾਗੀ ਗੱਲ ਹੈ ਕਿ ਡਾਕਟਰਸ ਨੂੰ ਪ੍ਰੋਟੈਸਟ ਕਰਨਾ ਪੈ ਰਿਹਾ ਹੈ। ਇੱਕ ਕਰੀਮ ਆਫ ਸੁਸਾਇਟੀ ਹੈ। ਆਪਾਂ ਸਾਰੇ ਮਾਪਿਓ ਆ, ਸਾਰਿਆਂ ਦੇ ਬੱਚੇ ਆ, ਠੀਕ ਹੈ ਨਾ? ਕੀ ਹੁੰਦਾ ਕਿ ਜਦੋਂ ਵੀ ਬੱਚਾ ਪੜ੍ਹਦਾ, ਕੀ ਬਣੋਗੇ? ਡਾਕਟਰ ਤੇ ਇੰਜੀਨੀਅਰ ਬਣਾਂਗੇ, ਜਾਂ ਡਾਕਟਰ ਜਾਂ ਇੰਜੀਨੀਅਰ, ਮੇਨ ਦੋ ਪ੍ਰੋਫੈਸ਼ਨ ਹੈ। ਹੁਣ ਉਹਦੇ ਵਿੱਚ ਕੀ ਹੋ ਗਿਆ, ਜੇ ਜਿਹੜਾ ਕਰੀਮ ਆਫ ਸੁਸਾਇਟੀ ਹੈ ਉਹਨੂੰ ਸੜਕਾਂ ਤੇ ਉਤਰਨਾ ਪੈ ਜੇ, ਤਾਂ ਇਹਦੇ ਵਿੱਚ ਕਿਸੇ ਨੂੰ ਤਾਂ ਆਪਣੇ ਅੰਦਰ ਝਾਤੀ ਮਾਰਨ ਦੀ ਲੋੜ ਹੈ। ਜਿਹੜਾ ਇੱਕ ਡਾਕਟਰ ਸਾਹਿਬ ਨੇ ਵੀ ਦੱਸਿਆ, ਸਾਡੇ ਪ੍ਰਧਾਨ ਜੀ ਨੇ ਦੱਸਿਆ ਕਿ ਕਲਕੱਤਾ 'ਚ ਜੋ ਹੋਇਆ, ਆਪਣੇ ਸਾਰਿਆਂ ਦੀਆਂ ਬੱਚੀਆਂ ਨੇ, ਆਪਣੇ ਸਾਰਿਆਂ ਦੀਆਂ ਭੈਣਾਂ ਨੇ, ਜਦੋਂ ਉਹ ਘਰੋਂ ਬਾਹਰ ਜਾਂਦੀਆਂ ਨੇ ਤਾਂ ਦੋ ਹੀ ਥਾਵਾਂ ਸੇਫ ਨੇ ਜਿਹੜੀਆਂ ਬੈਸਟ ਅਸੀਂ ਮੰਨਦੇ ਹਾਂ ਕਿ ਸੇਫ ਹੈ, ਇੱਕ ਘਰ, ਇੱਕ ਉਹਦੀ ਵਰਕ ਪਲੇਸ। ਘਰ ਦੀ ਸੇਫਟੀ ਦੀ ਜ਼ਿੰਮੇਵਾਰੀ ਉਹਦੇ ਮਾਂ ਪਿਓ ਦੀ ਹੈ, ਪਰ ਜਿਹੜਾ ਵਰਕ ਪਲੇਸ ਦੀ ਜ਼ਿੰਮੇਵਾਰੀ ਹੈ ਉਹ ਕਿਤੇ ਨਾ ਕਿਤੇ ਜੇ ਵਰਕ ਪਲੇਸ 'ਚ ਸਾਡੀ ਫੀਮੇਲ ਕੋਈ ਵੀ, ਸਾਡੀ ਭੈਣ, ਸਾਡੀ ਕੋਈ ਧੀ ਸੁਰੱਖਿਅਤ ਨਹੀਂ ਹੈ, ਤਾਂ ਉਹਦੀ ਜ਼ਿੰਮੇਵਾਰੀ ਕਿਸੇ ਦੀ ਤਾਂ ਹੋਏਗੀ ਨਾ। ਜੇ ਕਿਸੇ ਦੀ ਸਾਨੂੰ ਅਬ ਮੇਰੀ ਬੱਚੀ ਨੂੰ ਹਸਪੀਟਲ ਭੇਜਣ ਲੱਗੇ ਇਹੀ ਡਰ ਲੱਗਿਆ ਰਿਹਾ ਵੀ ਹਸਪੀਟਲ 'ਚ ਕਿਹੋ ਜਿਹਾ ਮਾਹੌਲ ਹੈ, ਕੀ ਉਹ ਸੇਫ ਰਹੂਗੀ ਕਿ ਨਹੀਂ ਰਹੂਗੀ, ਤਾਂ ਉਹ ਤਾਂ ਬੜਾ ਔਖਾ ਕੰਮ ਹੋ ਜਾਊਗਾ। ਫਿਰ ਇੱਕ ਲੈਕ ਆਫ ਟਰਸਟ ਡਿਵੈਲਪ ਹੋ ਰਿਹਾ, ਜਿਹੜਾ ਜਿੰਨੀ ਜਲਦੀ ਇਸ ਗੈਪ ਨੂੰ ਬ੍ਰਿਜ ਕੀਤਾ ਜਾਵੇ ਓਨਾ ਅੱਛਾ। ਸਾਡੀਆਂ ਸਿਰਫ OPD ਬੰਦ ਹੈ, ਬਾਕੀ ਸਾਰੀਆਂ ਸੇਵਾਵਾਂ ਜਿਹੜੀਆਂ ਨੇ ਉਹ ਜਾਰੀ ਨੇ। ਪਹਿਲਾਂ ਇਹ ਪੂਰੇ ਦਿਨ ਦੀ ਹੜਤਾਲ ਸੀ, ਪਰ ਸਰਕਾਰ ਨੇ ਕੁਝ ਸਾਨੂੰ ਕਿਹਾ ਵੀ ਸਾਨੂੰ 2-3 ਦਿਨ ਦਾ ਟਾਈਮ ਦਿਓ। ਔਰ ਦੂਜੀ ਗੱਲ ਹੈ, ਜਿਵੇਂ ਮੈਂ ਪਹਿਲਾਂ ਕਿਹਾ ਕਿ ਸਾਡੀ ਇੱਕ ਨੈਤਿਕ ਜ਼ਿੰਮੇਵਾਰੀ ਬਣਦੀ ਹੈ ਵੀ ਅਸੀਂ ਲੋਕਾਂ ਕੰਨੀ ਵੀ ਧਿਆਨ ਦਈਏ, ਇਹ ਖੱਜਲ ਹੋ ਰਹੇ ਨੇ। ਇਸ ਕਰਕੇ ਸਾਡੀ ਇੱਕ ਸਟੇਟ ਬਾਡੀ ਨੇ ਇੱਕ ਮੋਡਰੇਟ ਵਿਊ ਲੈ ਕੇ ਸਿਰਫ ਪਹਿਲੇ 3 ਦਿਨ 8 ਤੋਂ 11 ਤੱਕ ਦੀ ਸਟ੍ਰਾਈਕ ਦਾ ਕਾਲ ਦਿੱਤੀ ਹੈ। ਜੇ 3 ਦਿਨ ਚੱਲੇਗੀ ਜੀ, ਪਹਿਲੇ 3 ਘੰਟਿਆਂ ਦੀ।
3 ਦਿਨ ਕਰੋਗੇ ਲਗਾਤਾਰ?
ਜੇ ਉਸ ਤੋਂ ਬਾਅਦ ਕੋਈ ਨਤੀਜਾ ਨਹੀਂ ਨਿਕਲਦਾ, ਫਿਰ ਅਸੀਂ ਇਸ ਨੂੰ ਐਸਕੇਲੇਟ ਕਰਾਂਗੇ।
ਦੇਖੋ, ਅੱਜ ਦਾ ਪ੍ਰੋਟੈਸਟ ਜਿਹੜਾ ਹੈਗਾ, ਪਹਿਲਾਂ ਅਸੀਂ ਪੂਰੇ ਦਿਨ ਦਾ ਕਰਨਾ ਸੀ, ਪਰ ਲੋਕਾਂ ਦੇ ਹਿੱਤ ਨੂੰ ਰੱਖਦੇ ਹੋਏ ਅਸੀਂ ਇਹਨੂੰ ਘਟਾ ਕੇ 11 ਵਜੇ ਤੱਕ ਕਰਤਾ। ਪ੍ਰੋਟੈਸਟ ਇਸ ਕਰਕੇ ਹੈ ਵੀ ਡਾਕਟਰਾਂ ਦੀ ਭਰਤੀ ਹੋ ਨਹੀਂ ਰਹੀ ਰੈਗੂਲਰ ਬੇਸ 'ਤੇ, ਡਾਕਟਰ ਬਹੁਤ ਘੱਟ ਨੇ, ਮਰੀਜ਼ ਵਿਚਾਰਾ ਦੂਰੋਂ ਆ ਕੇ ਖੱਜਲ ਖੁਆਰ ਹੋ ਕੇ ਮੁੜਦਾ। ਇਹ ਬੜੀ ਹੈਰਾਨੀਜਨਕ ਗੱਲ ਹੈ ਵੀ 1991 ਤੋਂ ਬਾਅਦ ਪੋਸਟਾਂ ਹੀ ਨਹੀਂ ਵਧਾਈਆਂ ਗਈਆਂ। ਚਲੋ ਜੇ ਆਪਾਂ 1991 ਦੀ ਵੀ ਗੱਲ ਕਰੀਏ, ਉਦੋਂ 4600 ਪੋਸਟਾਂ ਦੇ ਵਿੱਚੋਂ ਸਿਰਫ 1800 ਡਾਕਟਰ ਕੰਮ ਕਰ ਰਿਹਾ। ਉਹਦਾ ਨਤੀਜਾ ਇਹ ਨਿਕਲਦਾ ਹੈ ਵੀ ਐਮਰਜੈਂਸੀ ਵਾਸਤੇ ਸਪੈਸ਼ਲਿਸਟਾਂ ਨੂੰ ਕੰਮ ਕਰਨਾ ਪੈਂਦਾ, ਤਾਂ ਫਿਰ ਡਿਊਟੀ 'ਤੇ ਸਵੇਰੇ ਜਦੋਂ ਨਾਈਟ ਡਿਊਟੀ ਕਰਕੇ ਸਪੈਸ਼ਲਿਸਟ ਜਾਂਦਾ, ਉਹਨੂੰ ਡਾਕਟਰ ਉੱਥੇ ਮਿਲਦਾ ਨਹੀਂ, ਪੇਸ਼ੈਂਟ ਵਿਚਾਰਾ ਦੂਰੋਂ ਆ ਕੇ ਖੱਜਲ ਖੁਆਰ ਹੁੰਦਾ। ਦੂਸਰੀ ਗੱਲ ਇਹ ਹੈ ਵੀ ਕੈਲਕਟਾ ਕਾਂਡ ਤੋਂ ਬਾਅਦ, ਕੈਲਕਟਾ ਕਾਂਡ ਜਿਹੜਾ ਸਾਰੀ ਇੰਡੀਆ 'ਚ ਫੈਲ ਗਿਆ, ਦੁਨੀਆ 'ਚ ਫੈਲਿਆ, ਉਸ ਤੋਂ ਬਾਅਦ ਵੀ 13 ਕਾਂਡ ਪੰਜਾਬ 'ਚ ਹੋ ਗਏ ਨੇ ਜਿਹੜੇ ਰਜਿਸਟਰਡ ਨੇ, ਤੇ ਅਸੀਂ ਪੂਰੀ ਐਸੋਸੀਏਸ਼ਨ ਨੇ ਮਿਲ ਕੇ ਉਹਦੇ ਅਗੇਂਸਟ FIR ਕਰਾਈਆਂ ਨੇ। ਆਪਾਂ ਫੇਰ ਵੀ ਆਪਣੇ ਸਟਾਫ ਦੀ ਸਿਕਿਉਰਿਟੀ, ਸੇਫਟੀ ਇਨਸ਼ੋਰ ਨਹੀਂ ਕਰ ਪਾ ਰਹੇ। ਤੇ ਇੱਥੇ ਇੱਕ ਇਹ ਗੱਲ ਸੋਚਣ ਦੀ ਹੈ ਵੀ 60% ਜਿਹੜਾ ਸਟਾਫ ਹੈ ਉਹ ਫੀਮੇਲ ਸਟਾਫ ਹੈ, ਉਹ ਕੰਮ ਕਰਨ ਤੋਂ ਹੀ ਡਰ ਰਿਹਾ।
ਡਾਕਟਰ ਸਾਹਿਬ, ਤੁਸੀਂ ਭਰਤੀ ਦੀ ਗੱਲ ਕੀਤੀ ਹੈ, ਕਿਹੜੇ ਕਿਹੜੇ ਸਪੈਸ਼ਲਿਸਟ ਦੀ ਘਾਟ ਮਹਿਸੂਸ ਕਰਦੇ ਹੋ?
ਦੇਖੋ, ਸਾਰਿਆਂ ਦੀ ਘਾਟ ਹੈ। ਹੁਣ ਜੇ ਸਾਡੇ ਕੋਲ ਦੋ ਆਰਥੋਪੈਡਿਸ਼ਨ ਨੇ, ਦੋ VIP ਡਿਊਟੀਆਂ ਲੱਗ ਗਈਆਂ, ਇੱਕ ਸਾਰਾ ਦਿਨ ਮਾਰਨਿੰਗ ਕਰ ਗਿਆ 8 ਤੋਂ 8, ਇੱਕ ਰਾਤੀ 8 ਤੋਂ 8 ਕਰਕੇ ਗਿਆ, ਦੋਨੋਂ ਅਗਲੇ ਦਿਨ ਡਿਊਟੀ ਤੇ ਨਹੀਂ ਹੋਣਗੇ, 24 ਘੰਟੇ ਕੋਈ ਨਹੀਂ ਕਰ ਪਾ ਰਿਹਾ, ਤਾਂ ਆਰਥੋ ਵਾਲੇ ਕੰਮ ਕੌਣ ਦੇਖੇਗਾ? ਠੀਕ ਹੈ, ਹੁਣ ਐਮਰਜੈਂਸੀ ਕਰਨੀ ਪੈ ਰਹੀ ਹੈ ਆਰਥੋ ਵਾਲੇ ਨੂੰ ਰਾਤ ਨੂੰ, ਉਹਦਾ ਕੰਮ ਨਹੀਂ ਹੈ। ਉਹ ਮੈਡੀਕਲ ਅਫਸਰ ਸਿੰਪਲ ਕਰ ਸਕਦਾ, ਉਹ ਪਰਚੇ ਕੱਟ ਰਿਹਾ, ਉਹ ਪੋਸਟਮਾਰਟਮ ਕਰ ਰਿਹਾ, ਪੇਸ਼ੈਂਟ ਤਾਂ ਉੱਥੇ ਖੱਜਲ ਖੁਆਰ ਹੋ ਰਿਹਾ ਨਾ। ਪੇਸ਼ੈਂਟ ਦੀ ਤਾਂ ਕੋਈ ਗਲਤੀ ਨਹੀਂ ਜਿਹੜਾ ਵਿਚਾਰਾ 100 ਕਿਲੋਮੀਟਰ ਤੋਂ ਚੱਲ ਕੇ ਆਇਆ, ਜਾਂ 3 ਦਿਨ ਉਹ ਡਾਕਟਰ ਪੋਸਟਮਾਰਟਮ ਦੀ ਡਿਊਟੀ ਲੱਗ ਗਈ, VIP duty ਲੱਗ ਗਈ, 3 ਦਿਨ ਤੋਂ ਮਰੀਜ਼ ਭਰਤੀ ਹੈ, ਉਹਨੂੰ ਇਲਾਜ ਹੀ ਨਹੀਂ ਮਿਲ ਰਿਹਾ। ਇੱਥੇ ਇੱਕ ਹੋਰ ਵੀ ਗੱਲ ਸੋਚਣ ਦੀ ਹੈ ਵੀ ਜਦੋਂ ਡਾਕਟਰ ਤੋਂ ਇਹੋ ਜਿਹੇ ਕੰਮ ਕਰਾਏ ਜਾਂਦੇ ਨੇ, ਡਾਕਟਰ ਸੋਚਦਾ ਮੈਂ ਤਾਂ ਆਪਣਾ ਕੰਮ ਹੀ ਭੁੱਲ ਗਿਆ, ਜਿਹੜੀ ਡਾਕਟਰੀ ਮੈਂ ਪੜ੍ਹ ਕੇ ਆਇਆ ਉਹ ਤਾਂ ਮੈਂ ਭੁੱਲ ਗਿਆ, ਮੈਂ ਤਾਂ ਪੋਸਟਮਾਰਟਮ ਜੋਗਾ ਹੀ ਰਹਿ ਗਿਆ, ਉਹ ਛੱਡ ਜਾਂਦਾ। ਇੱਕ ਜਦੋਂ ਡਾਕਟਰ ਭਰਤੀ ਹੁੰਦਾ, ਉਹ ਮੈਡੀਕਲ ਅਫਸਰ ਤੇ ਭਰਤੀ ਹੁੰਦਾ, ਰਿਟਾਇਰ ਹੀ ਮੈਡੀਕਲ ਅਫਸਰ ਹੋ ਜਾਂਦਾ। ਸਾਡੇ ਕੋਲ ਸਿਰਫ ਇੱਕੋ ਹੀ ਤਰੱਕੀ ਦਾ ਸਾਧਨ ਸੀਗਾ, 4-9-14 ਦੀ ਸਕੀਮ। ਉਹਦੇ ਨਾਲ ਹੌਸਲਾ ਅਫਜ਼ਾਈ ਹੁੰਦੀ ਸੀ, ਕੋਈ ਬਹੁਤ ਪੈਸਾ ਨਹੀਂ ਸੀ ਵੱਧਦਾ, ਪਰ ਅਗਲੇ ਨੂੰ ਹੌਸਲਾ ਅਫਜ਼ਾਈ ਮਿਲਦੀ ਸੀ। ਹਰੇਕ ਨੂੰ ਇਹਨਾਂ ਕੰਮ ਕਰਨ ਲੱਗੇ ਹੌਸਲਾ ਅਫਜ਼ਾਈ ਦੀ ਜ਼ਰੂਰਤ ਹੈ। ਉਹ ਸਰਕਾਰ ਨੇ ਬੰਦ ਕਰਤੀ, ਪੁਰਾਣੀ ਸਰਕਾਰ ਨੇ। ਸਾਨੂੰ ਉਮੀਦ ਹੈ ਨਵੀਂ ਸਰਕਾਰ ਉਹਨੂੰ ਬਹਾਲ ਕਰੂਗੀ। ਪਰ ਮੇਨ ਸਾਡਾ ਮੁੱਦਾ ਹੈ ਵੀ ਇੱਥੇ ਮਰੀਜ਼ ਜਿਹੜਾ ਸਾਡੇ ਭੈਣ ਭਰਾ ਇੰਨੀ ਦੂਰੋਂ ਆਉਂਦੇ ਨੇ, ਉਹ ਖੱਜਲ ਖੁਆਰ ਕਿਉਂ ਹੋਣ? ਪਹਿਲਾਂ ਇੱਕ ਵਾਕ ਇਨ ਇੰਟਰਵਿਊ ਹੋਇਆ ਕਰਦੀ ਸੀ, ਉਹਨੂੰ 4 ਸਾਲਾਂ ਤੋਂ ਬੰਦ ਹੈ। ਕਿਉਂ ਨਹੀਂ ਹੁੰਦੀ ਹਰ ਮਹੀਨੇ? ਉਹ ਹਰ ਮਹੀਨੇ ਵਾਕ ਇਨ ਇੰਟਰਵਿਊ ਹੋਏ, ਘੱਟੋ ਘੱਟ ਸਰਕਾਰ ਜਿਹੜੇ 75% ਪੋਸਟਾਂ ਭਰੇ ਤਾਂ ਕਿ ਸਾਡੇ ਵੀਰ ਭੈਣ ਭਰਾ ਜੋ ਆਉਂਦੇ ਨੇ ਦੂਰੋਂ ਖੱਜਲ ਖੁਆਰ ਨਾ ਹੋਣ, ਤੇ ACP scheme ਬਹਾਲ ਕਰੇ।
ਤੇ ਹੁਣ ਵੇਲਾ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ, ਜਲਦ ਵਾਪਸ ਆਉਂਦੇ ਹਾਂ।
ਜੇ ਤੁਸੀਂ ਵੀ ਚਾਹੁੰਦੇ ਹੋ ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਦੇ ਵਿੱਚ ਵਿਆਹ, ਤਾਂ ਇੱਕੋ ਇੱਕ ਰਾਹ NRI marriage bureau.
NRI Marriage Bureau. Find your perfect human.
ਜੇ ਤੁਸੀਂ ਵੀ ਚਾਹੁੰਦੇ ਹੋ ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਦੇ ਵਿੱਚ ਵਿਆਹ, ਤਾਂ ਇੱਕੋ ਇੱਕ ਰਾਹ NRI marriage bureau.
NRI Marriage Bureau. Find your perfect human.
ਜੇ ਤੁਸੀਂ ਵੀ ਚਾਹੁੰਦੇ ਹੋ ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਦੇ ਵਿੱਚ ਵਿਆਹ, ਤਾਂ ਇੱਕੋ ਇੱਕ ਰਾਹ NRI marriage bureau.
NRI Marriage Bureau. Find your perfect human.
ਜੇ ਤੁਸੀਂ ਵੀ ਚਾਹੁੰਦੇ ਹੋ ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਦੇ ਵਿੱਚ ਵਿਆਹ, ਤਾਂ ਇੱਕੋ ਇੱਕ ਰਾਹ NRI marriage bureau.
NRI Marriage Bureau. Find your perfect human.
ਤੁਹਾਡਾ ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੋਂ ਸਵਾਗਤ ਹੈ। ਅੱਗੇ ਵਧਦੇ ਹਾਂ। ਸ਼੍ਰੋਮਣੀ ਅਕਾਲੀ ਦਲ ਦੀ ਸੁਧਾਰ ਲਹਿਰ ਦੇ ਵੱਲੋਂ ਅੱਜ ਪੰਜਾਬ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ। ਦਰਅਸਲ ਹਾਲ ਹੀ ਦੇ ਵਿੱਚ ਸਰਕਾਰ ਦੇ ਵੱਲੋਂ ਪੈਟਰੋਲ ਤੇ ਡੀਜ਼ਲ ਦੇ ਉੱਪਰ ਵੈਟ ਵਧਾਇਆ ਗਿਆ ਹੈ ਤੇ ਨਾਲ ਹੀ ਬਿਜਲੀ ਜਿਹੜੀ ਹੈ ਉਹ ਮਹਿੰਗੀ ਕੀਤੀ ਗਈ ਹੈ। ਇੰਨਾ ਹੀ ਨਹੀਂ, ਬੱਸਾਂ ਦਾ ਕਿਰਾਇਆ ਜਿਹੜਾ ਹੈ ਉਹ ਵੀ ਵਧਿਆ, ਜਿਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੀ ਸੁਧਾਰ ਲਹਿਰ ਦੇ ਵੱਲੋਂ ਅੱਜ ਸੰਗਰੂਰ ਵਿਖੇ ਪ੍ਰਦਰਸ਼ਨ ਕੀਤਾ ਗਿਆ ਤੇ ਡੀਸੀ ਨੂੰ ਇੱਕ ਮੰਗ ਪੱਤਰ ਵੀ ਸੌਂਪਿਆ ਗਿਆ। ਇਸ ਦੌਰਾਨ ਉਹਨਾਂ ਨੇ ਮੰਗ ਕੀਤੀ ਕਿ ਲੋਕਾਂ ਉੱਪਰ ਪਾਏ ਆਰਥਿਕ ਬੋਝ ਨੂੰ ਘਟਾਇਆ ਜਾਵੇ ਤੇ ਇਹ ਫੈਸਲਾ ਤੁਰੰਤ ਵਾਪਸ ਲਿਆ ਜਾਵੇ।
ਉਹਨਾਂ ਨੇ ਕਿਹਾ ਕਿ ਆਮ ਲੋਕਾਂ ਦੀ ਜੇਬ ਤੇ ਸਿੱਧਾ ਅਸਰ ਹੋ ਰਿਹਾ ਹੈ ਔਰ ਸਰਕਾਰ ਨੂੰ ਇਸ ਵੱਲ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਮਹਿੰਗਾਈ ਦਿਨੋਂ ਦਿਨ ਵੱਧਦੀ ਜਾ ਰਹੀ ਹੈ।
ਦੇਖੋ, ਪੰਜਾਬ ਸਰਕਾਰ ਜਿਹੜੀ ਹੈ ਹਰ ਰੋਜ਼ ਕੋਈ ਨਾ ਕੋਈ ਨਵਾਂ ਲੋਕ ਮਾਰੂ ਫੈਸਲਾ ਕਰ ਰਹੀ ਹੈ। ਵੱਡੀ ਹੈਰਾਨਗੀ ਦੀ ਗੱਲ ਹੈ ਕਿ ਪੰਜਾਬ ਸਰਕਾਰ ਨੇ ਪਿਛਲੇ ਆਪਣੀ ਟੈਨਿਓਰ ਦੇ ਵਿੱਚ, ਜੋ 2.5 ਸਾਲ ਦੇ ਕਰੀਬ ਹੈ, ਪੰਜ ਵਾਰੀ ਡੀਜ਼ਲ ਅਤੇ ਪੈਟਰੋਲ ਦੀਆਂ ਕੀਮਤਾਂ ਵਧਾਈਆਂ। ਰੀਸੈਂਟਲੀ ਜਿਹੜਾ ਹੁਣ ਰੇਟ ਉਹਨਾਂ ਨੇ ਵੈਟ ਵਧਾਈ ਹੈ, ਜਿਹਦੇ ਨਾਲ 62 ਪੈਸੇ ਡੀਜ਼ਲ ਤੇ 91 ਪੈਸੇ ਪੈਟਰੋਲ ਤੇ ਜੋ ਬੋਝ ਪਿਆ, ਉਹ ਨਿਰਾ ਕੋਈ ਪੈਟਰੋਲ ਔਰ ਡੀਜ਼ਲ ਤੇ ਬੋਝ ਨਹੀਂ ਹੈ। ਉਹਦੇ ਨਾਲ ਜਿਹੜੀਆਂ ਆਮ ਜਿਹੜੀਆਂ ਖਾਣ ਪੀਣ ਵਾਲੀਆਂ ਵਸਤਾਂ ਨੇ, ਉਹ 'ਤੇ ਬਹੁਤ ਜ਼ਿਆਦਾ ਉਹਦਾ ਮਾੜਾ ਪ੍ਰਭਾਵ ਪੈਂਦਾ। ਤੁਸੀਂ ਦੇਖੋ, ਉਹਦਾ ਇੱਕ ਤਾਂ ਕਿ 23 ਪੈਸੇ ਬੱਸ ਦਾ ਜਿਹੜਾ ਕਿਰਾਇਆ ਹੈਗਾ, ਉਹਨਾਂ ਨੇ ਆਪ ਹੀ ਵਧਾ ਲਿਆ। ਇਹ ਤੋਂ ਇਲਾਵਾ ਟਰੱਕ ਦੇ ਭਾੜੇ ਵਧਣਗੇ, ਉਹਦੇ ਨਾਲ ਸਾਰੀਆਂ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਉੱਤੇ ਇਹਦਾ ਪ੍ਰਭਾਵ ਪੈਣਾ। ਔਰ ਜਿਸ ਢੰਗ ਦੇ ਨਾਲ ਪੰਜ ਵਾਰੀ ਉਹਨਾਂ ਨੇ ਵੈਟ ਵਧਾਇਆ ਹੈ, ਉਹਦੇ ਨਾਲ ਪੰਜਾਬ ਸਰਕਾਰ ਦਾ ਵੀ ਜਿਹੜਾ ਵੈਟ ਦਾ ਨੁਕਸਾਨ ਹੋ ਰਿਹਾ। ਤੁਸੀਂ ਦੇਖੋ, ਨਾਲ ਲੱਗਦੀਆਂ ਜਿਹੜੀਆਂ ਸਟੇਟਾਂ ਨੇ, ਉੱਥੇ ਡੀਜ਼ਲ ਔਰ ਪੈਟਰੋਲ ਦੀਆਂ ਕੀਮਤਾਂ ਘੱਟ ਨੇ। ਹੁਣ ਜਿਹੜੇ 91 ਪੈਸੇ ਵਧਾਏ ਨੇ, ਇਹਦੇ ਨਾਲ ਜਿਹੜਾ ਚੰਡੀਗੜ੍ਹ ਦਾ ਤੇ ਪੰਜਾਬ ਦਾ ਡਿਫਰੈਂਸ ਹੈ, ਤਕਰੀਬਨ 4 ਰੁਪਏ ਪਰ ਲੀਟਰ ਹੋ ਗਿਆ। ਇਸੇ ਤਰ੍ਹਾਂ ਹਿਮਾਚਲ, ਜਿਹੜੀ ਨਾਲ ਲੱਗਦੀ ਸਾਡੀ ਸਟੇਟ ਹੈ, ਉਹਦੇ ਨਾਲ ਵੀ 3-4 ਰੁਪਏ ਜਿਹੜਾ ਡੀਜ਼ਲ ਜਿਹੜਾ ਹੈ ਰੇਟ ਘੱਟ ਹੈ ਉੱਥੇ। ਸਾਡੀਆਂ ਨਾਲ ਲੱਗਦੀਆਂ ਜਿਹੜੀਆਂ ਐਡਜੋਇਨਿੰਗ ਸਟੇਟਾਂ ਨੇਗੀਆਂ, ਉਹਨਾਂ 'ਚ ਰੇਟ ਘੱਟ ਹੈ। ਉਹਦੇ ਨਾਲ ਕੀ ਹੁੰਦਾ ਕਿ ਚਾਹੇ ਟਰੱਕ ਆਪਰੇਟਰ ਹੈ, ਚਾਹੇ ਕੋਈ ਕਾਰ ਚਲਾਉਣ ਵਾਲਾ, ਉਹਨੇ ਕੇਵਲ ਤੇ ਕੇਵਲ ਪੰਜਾਬ ਦੀ ਹੱਦ ਤੱਕ ਪਹੁੰਚਣ ਵਾਲੀ ਜਿਹੜਾ ਹੈ ਡੀਜ਼ਲ ਖਰੀਦਣਾ, ਬਾਕੀ ਉਹਨੇ ਜਾ ਕੇ ਦੂਜੀ ਸਟੇਟ 'ਚ ਪਵਾ ਲੈਣੇ। ਉਹਦੇ ਨਾਲ ਪੰਜਾਬ ਦਾ ਜਿਹੜਾ ਬਜਟ ਹੈ, ਉਹਨੂੰ ਕੋਈ ਫਾਇਦਾ ਨਹੀਂ ਹੋਣਾ, ਵੈਟ ਦਾ ਨੁਕਸਾਨ ਹੋਣਾ। ਔਰ ਦੂਜਾ ਜਿਹੜਾ ਸਭ ਤੋਂ ਵੱਡੀ ਮਾਰ ਉਹਨਾਂ ਨੇ ਪੰਜਾਬ ਦੇ ਲੋਕਾਂ ਤੇ ਪਾਈ ਹੈ ਕਿ ਜਿਹੜਾ 3 ਰੁਪਈਏ ਪਰ ਯੂਨਿਟ ਸਬਸਿਡੀ ਤੀ, ਉਹ 7 ਕਿਲੋਵਾਟ ਤੱਕ ਤੀ। 7 ਕਿਲੋਵਾਟ ਦੇ ਜਿਹੜੇ ਕਨੈਕਸ਼ਨ ਨੇ, ਤਕਰੀਬਨ ਜਿਹੜੇ ਖਪਤਕਾਰ ਨੇ, 90% ਜਿਹੜਾ ਡੋਮੈਸਟਿਕ ਵਾਲਾ ਹੈਗਾ, ਉਹਦੇ 7 ਕਿਲੋਮੀਟਰ ਤੋਂ ਘੱਟ ਦਾ ਉਹਦੇ ਲੋਡ ਹੈ। 90% ਲੋਕਾਂ ਦੇ ਉੱਤੇ ਇਲੈਕਟ੍ਰਿਸਿਟੀ ਦੀ ਸਬਸਿਡੀ ਵਾਪਸ ਲੈ ਕੇ ਉਹਨਾਂ ਦਾ ਕਚੁੰਮਰ ਕੱਢਤਾ। ਔਰ ਇਸ ਪਾਸੇ ਦਾ ਧਿਆਨ ਹੈ ਕਿ ਬਾਰ-ਬਾਰ ਤੁਸੀਂ ਲੋਕਾਂ ਦੇ ਨਾਲ ਟੈਕਸ ਵਧਾ ਕੇ ਹੋਰ ਖਰਚੇ, ਆਪਣਾ ਖਰਚਾ ਕੋਈ ਨਹੀਂ ਘਟਾਇਆ। ਚਲੋ ਤੁਸੀਂ ਦੇਖ ਲਓ, ਹੁਣ ਤਾਂ ਸਿਕਿਉਰਿਟੀਆਂ ਦੇ ਖਰਚੇ ਇੰਨੇ ਡਬਲ ਹੋ ਗਏ ਔਰ ਮੁੱਖ ਮੰਤਰੀ ਇਕੱਲੇ ਕੋਲੇ 6 ਕੋਠੀਆਂ ਨੇ ਸਰਕਾਰੀ, ਕਿਸੇ ਵੀ ਚੀਫ ਮਿਨਿਸਟਰ ਕੋਲੇ 2 ਤੋਂ ਵੱਧ ਕੋਠੀਆਂ ਨਹੀਂ ਰਹੀਆਂ ਔਰ ਉਹਦੇ ਸਾਰੇ ਪਰਿਵਾਰ ਕੋਲੇ ਸਿਕਿਉਰਿਟੀ ਇੰਨੀ ਜ਼ਿਆਦਾ, ਮੇਰਾ ਖਿਆਲ ਹੈ ਕਿ ਕਰਫਿਊ ਲੱਗ ਜਾਂਦਾ ਹੈ ਜਿੱਧਰ ਦੀ ਉਹਦਾ ਪਰਿਵਾਰ ਵੀ ਜਾਂਦਾ ਹੈ। ਅੱਜ ਐਸੇ ਹਾਲਾਤ ਪੰਜਾਬ ਦੇ ਵਿੱਚ ਬਣ ਗਏ, ਲਾਅ ਐਂਡ ਆਰਡਰ ਦੀ ਸਥਿਤੀ ਇੰਨੀ ਮਾੜੀ ਹੈ ਕਿ ਕਿਸੇ ਵੀ ਬੰਦੇ ਨੂੰ ਪਤਾ ਹੀ ਨਹੀਂ ਕਿ ਕਦੋਂ ਉਹਦਾ ਕੀ ਨੁਕਸਾਨ ਹੋ ਜੇ। ਕੋਈ ਬੰਦਾ ਇੱਥੇ ਸੇਫ ਨਹੀਂ, ਹਰ ਬੰਦਾ ਅਨਸੇਫ ਮਹਿਸੂਸ ਕਰ ਰਿਹਾ ਹੈ। ਕਦੇ ਫਿਰੋਜ਼ਪੁਰ ਦੇਖ ਲਓ, ਅੰਮ੍ਰਿਤਸਰ ਦੇਖ ਲਓ, ਦਨਾਦਨ ਗੋਲੀਆਂ ਇਹ ਚੱਲ ਰਹੀਆਂ ਨੇ ਜਿਸ ਤਰ੍ਹਾਂ ਕਿ ਕਿਸੇ ਬਾਰਡਰ ਦੇ ਉੱਤੇ ਚੱਲਦੀਆਂ ਨੇ। ਇਸ ਕਰਕੇ ਡੀਸੀ ਸਾਹਿਬ ਨੂੰ ਅਸੀਂ ਮੈਮੋਰੰਡਮ ਦੇ ਕੇ ਆਏ ਹਾਂ ਕਿ ਇੱਕ ਤਾਂ ਜਿਹੜਾ ਡੀਜ਼ਲ ਪੈਟਰੋਲ ਦੀ ਕੀਮਤ ਵਧਾਈ ਹੈ, ਸੈਕੰਡਰੀ ਜਿਹੜੀ 3 ਰੁਪਏ ਸਬਸਿਡੀ ਲਈ ਵਾਪਸ ਲਈ ਹੈ, ਇਸ ਫੈਸਲੇ ਨੂੰ ਤੁਰੰਤ ਵਾਪਸ ਲਵੇ। ਬੱਸਾਂ ਦਾ ਜਿਹੜਾ ਕਿਰਾਇਆ ਵਧਾਇਆ ਉਹਨੂੰ ਵਾਪਸ ਲਵੇ। ਲੋਕਾਂ ਦੀ ਹਿਫਾਜ਼ਤ ਦੇ ਲਈ ਜਿਹੜਾ ਹੈ ਆਪਣੀ ਕਮਿਟਮੈਂਟ ਦੇ ਉੱਤੇ ਪੂਰਾ ਉਤਰੇ।
ਮੰਗ ਪੱਤਰ ਤਾਂ ਇਹ ਹੈ ਵੀ ਜੋ ਪੰਜਾਬ ਸਰਕਾਰ ਤੋਂ ਸਾਨੂੰ ਆਸਾਂ ਤੀਆਂ ਲੋਕਾਂ ਨੂੰ, ਵੀ ਜੋ ਪਿਛਲੀਆਂ ਸਰਕਾਰਾਂ ਵੇਲੇ ਸੰਤਾਪ ਭੋਗਿਆ ਲੋਕਾਂ ਨੇ, ਵੀ ਸਾਨੂੰ ਕੋਈ ਰਾਹਤ ਮਿਲੂਗੀ। ਜਿਵੇਂ ਹੁਣ ਰਾਹਤ ਦੇਣ ਦੀ ਬਜਾਏ ਬਲਕਿ ਵਾਧੂ ਬੋਝ ਪਾਤਾ ਪਬਲਿਕ 'ਤੇ, ਜਿਵੇਂ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਵਧਾਈਆਂ ਨੇ ਅਤੇ ਬਿਜਲੀ ਦੀਆਂ ਦਰਾਂ ਦੇ ਜਿਹੜੇ ਸਬਸਿਡੀ ਸੀ 3 ਰੁਪਏ ਯੂਨਿਟ, ਉਹ ਵਾਪਸ ਲੈਤੀ ਹੈ ਅਤੇ ਉਸ ਕਰਕੇ ਇਹ ਸਾਰਾ ਪਬਲਿਕ ਦੇ ਉੱਤੇ ਬੋਝ ਹੈ। ਅਸੀਂ ਤਾਂ ਇਸੇ ਲਈ ਮੈਮੋਰੰਡਮ ਦਿੱਤਾ ਹੈ ਵੀ ਪੰਜਾਬ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਤੁਸੀਂ ਇਹ ਜਿਹੜਾ ਵਾਧਾ ਕੀਤਾ ਇਹ ਵਾਪਸ ਲਿਆ ਜਾਵੇ ਤਾਂ ਕਿ ਆਮ ਜਨਤਾ 'ਤੇ ਬੋਝ ਨਾ।
ਮੌਸਮ ਨੂੰ ਲੈ ਕੇ IMD ਦੇ ਵੱਲੋਂ ਭਵਿੱਖਬਾਣੀ ਕੀਤੀ ਗਈ ਹੈ। ਮੱਧ ਪ੍ਰਦੇਸ਼ ਸਣੇ ਦੇਸ਼ ਦੇ 18 ਸੂਬਿਆਂ ਦੇ ਵਿੱਚ ਭਾਰੀ ਮੀਂਹ ਦਾ ਅਲਰਟ ਜਾਰੀ ਕੀਤਾ ਗਿਆ ਹੈ, ਪਰ ਚੰਡੀਗੜ੍ਹ ਤੇ ਪੰਜਾਬ ਵਿੱਚ ਮੌਸਮ ਖੁਸ਼ਕ ਰਹੇਗਾ ਤੇ ਨਾਲ ਹੀ ਤਾਪਮਾਨ ਦੇ ਵਿੱਚ ਵਾਧਾ ਵੀ ਦੇਖਣ ਨੂੰ ਮਿਲ ਸਕਦਾ ਹੈ। ਸੂਬੇ ਦੇ ਵਧੇਰੇ ਜ਼ਿਲ੍ਹਿਆਂ ਵਿੱਚ ਮੀਂਹ ਨਾ ਪੈਣ ਕਾਰਨ ਤਾਪਮਾਨ ਵਿੱਚ 1.1 ਡਿਗਰੀ ਦਾ ਵਾਧਾ ਹੋਇਆ ਹੈ, ਜਿਸ ਤੋਂ ਬਾਅਦ ਫਿਰੋਜ਼ਪੁਰ ਦਾ ਤਾਪਮਾਨ ਇੱਕ ਵਾਰ ਫਿਰ 35 ਡਿਗਰੀ ਨੂੰ ਪਾਰ ਕਰ ਗਿਆ ਹੈ। ਇਸ ਨਾਲ ਹੀ ਚੰਡੀਗੜ੍ਹ ਦਾ ਤਾਪਮਾਨ 33.4 ਡਿਗਰੀ ਦਰਜ ਕੀਤਾ ਗਿਆ ਹੈ, ਜੋ ਕਿ ਆਮ ਨਾਲੋਂ 0.3 ਡਿਗਰੀ ਵੱਧ ਹੈ। ਮੌਸਮ ਵਿਗਿਆਨ ਕੇਂਦਰ ਦੇ ਅਨੁਸਾਰ ਕੱਲ੍ਹ ਤੋਂ ਹਿਮਾਚਲ ਪ੍ਰਦੇਸ਼ ਦੇ ਕੁਝ ਖੇਤਰਾਂ ਵਿੱਚ ਮੀਂਹ ਪੈ ਰਿਹਾ ਹੈ। ਇਹੀ ਕਾਰਨ ਹੈ ਕਿ ਚੰਡੀਗੜ੍ਹ ਅਤੇ ਹਿਮਾਚਲ ਪ੍ਰਦੇਸ਼ ਦੇ ਨਾਲ ਲੱਗਦੇ ਇਲਾਕਿਆਂ ਤੋਂ ਇਲਾਵਾ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਲੁਧਿਆਣਾ, ਰੋਪੜ, ਮੋਹਾਲੀ, ਫਤਿਹਗੜ੍ਹ ਸਾਹਿਬ, ਸੰਗਰੂਰ ਤੇ ਪਟਿਆਲਾ ਵਿੱਚ ਮੀਂਹ ਪੈਣ ਦੀ ਸੰਭਾਵਨਾ ਹੈ, ਪਰ ਇਹ ਸੰਭਾਵਨਾਵਾਂ ਵੀ ਸਿਰਫ 25% ਤੱਕ ਹੀ ਨੇ। IMD ਦੇ ਅਨੁਸਾਰ 13 ਫਰਵਰੀ ਤੱਕ ਅਜਿਹਾ ਮੌਸਮ ਜਾਰੀ ਰਹਿਣ ਦੀ ਉਮੀਦ ਹੈ। ਤਾਪਮਾਨ ਵਧੇਗਾ ਅਤੇ ਵਾਯੂਮੰਡਲ ਵਿੱਚ ਨਮੀ ਘਟੇਗੀ ਅਤੇ ਚਿਪਚਿਪੀ ਗਰਮੀ ਤੋਂ ਰਾਹਤ ਮਿਲੇਗੀ। ਇਸ ਤੋਂ ਬਾਅਦ 14 ਤਰੀਕ ਨੂੰ ਹਲਕੀ ਬਾਰਿਸ਼ ਹੋਣ ਦੀ ਸੰਭਾਵਨਾ ਵੱਧ ਰਹੀ ਹੈ। ਜੰਮੂ ਕਸ਼ਮੀਰ 'ਚ ਸਰਗਰਮ ਪੱਛਮੀ ਗੜਬੜੀ ਸਰਕੂਲੇਸ਼ਨ ਸ਼ਨੀਵਾਰ ਨੂੰ ਕਮਜ਼ੋਰ ਹੋ ਗਿਆ, ਜਿਸ ਤੋਂ ਬਾਅਦ ਹੁਣ ਪੰਜਾਬ ਅਤੇ ਚੰਡੀਗੜ੍ਹ ਦੇ ਮੌਸਮ ਵਿੱਚ ਵੱਡਾ ਬਦਲਾਅ ਦੇਖਣ ਨੂੰ ਮਿਲੇਗਾ। ਮੌਸਮ ਵਿਗਿਆਨ ਮੁਤਾਬਿਕ ਪੰਜਾਬ ਤੇ ਚੰਡੀਗੜ੍ਹ 'ਚ ਹੁਣ ਮੀਂਹ ਪੈਣ ਦੀ ਸੰਭਾਵਨਾ 0 ਤੋਂ 25% ਤੱਕ ਸੀਮਤ ਹੈ। 9 ਸਤੰਬਰ ਨੂੰ ਮੌਸਮ ਵਿਭਾਗ ਨੇ ਮੱਧ ਪ੍ਰਦੇਸ਼, ਰਾਜਸਥਾਨ, ਉੱਤਰਾਖੰਡ, ਉੱਤਰ ਪ੍ਰਦੇਸ਼ ਦੇ ਵਿੱਚ ਮੀਂਹ ਦੀ ਭਵਿੱਖਬਾਣੀ ਕੀਤੀ ਹੈ। ਇਸ ਤੋਂ ਇਲਾਵਾ ਨਾਗਾਲੈਂਡ, ਮਨੀਪੁਰ, ਮਿਜ਼ੋਰਮ, ਤ੍ਰਿਪੁਰਾ, ਉੜੀਸਾ ਤੇ ਪੱਛਮੀ ਬੰਗਾਲ ਦੇ ਵਿੱਚ ਵੀ ਮੀਂਹ ਪੈਣ ਦੀ ਪੇਸ਼ੀਨਗੋਈ ਮੌਸਮ ਵਿਭਾਗ ਨੇ ਕੀਤੀ ਹੈ।
ਉੱਥੇ ਆਂਧਰਾ ਪ੍ਰਦੇਸ਼ ਨੂੰ ਲੈ ਕੇ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕੀਤਾ ਗਿਆ। ਘੱਟ ਮੀਂਹ ਕਾਰਨ ਡੈਮਾਂ 'ਚ ਪਾਣੀ ਦੀ ਸਥਿਤੀ ਚਿੰਤਾਜਨਕ ਹੈ। ਪੰਜਾਬ ਤੇ ਹਿਮਾਚਲ ਪ੍ਰਦੇਸ਼ ਵਿੱਚ ਘੱਟ ਬਾਰਿਸ਼ ਉੱਤਰੀ ਭਾਰਤ ਦੇ ਤਿੰਨ ਵੱਡੇ ਡੈਮਾਂ ਭਾਖੜਾ, ਪੌਂਗ ਤੇ ਥੀਨ ਨੂੰ ਪ੍ਰਭਾਵਿਤ ਕਰ ਰਹੀ ਹੈ। 6 ਸਤੰਬਰ ਦੀ ਸਵੇਰ ਤੱਕ ਸਤਲੁਜ ਦਰਿਆ ਤੇ ਭਾਖੜਾ ਡੈਮ ਦੀ ਭਰਾਈ 1642.47 ਫੁੱਟ ਦਰਜ ਕੀਤੀ ਗਈ ਹੈ। ਇਹ ਡੈਮ ਅਜੇ ਵੀ ਆਪਣੀ ਸਮਰੱਥਾ ਤੋਂ 27% ਖਾਲੀ ਹੈ। ਬਿਆਸ ਦਰਿਆ ਤੇ ਪੌਂਗ ਡੈਮ ਦੀ ਭਰਾਈ 1363.23 ਫੁੱਟ ਹੈ, ਜੋ ਆਪਣੀ ਸਮਰੱਥਾ ਤੋਂ 34% ਖਾਲੀ ਹੈ। ਇਸੇ ਤਰ੍ਹਾਂ ਰਾਵੀ ਦਰਿਆ ਤੇ ਬਣੇ ਥੀਨ ਡੈਮ ਦੀ ਭਰਾਈ 1645.81 ਫੁੱਟ ਹੈ, ਜੋ ਆਪਣੀ ਪੂਰੀ ਸਮਰੱਥਾ ਤੋਂ 50% ਖਾਲੀ ਹੈ। ਜੇਕਰ ਹਾਲਾਤ ਇਸੇ ਤਰ੍ਹਾਂ ਜਾਰੀ ਰਹੇਗਾ ਤਾਂ 2025 ਵਿੱਚ ਪੰਜਾਬ ਦੇ ਨਾਲ ਨਾਲ ਹਰਿਆਣਾ ਤੇ ਰਾਜਸਥਾਨ ਨੂੰ ਸਿੰਚਾਈ ਤੇ ਬਿਜਲੀ ਸਪਲਾਈ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਮੌਸਮ ਵਿਭਾਗ ਮੁਤਾਬਿਕ ਜੰਮੂ ਕਸ਼ਮੀਰ 'ਚ ਐਕਟਿਵ ਵੈਸਟਰਨ ਡਿਸਟਰਬੈਂਸ ਸਰਕੂਲੇਸ਼ਨ ਕਮਜ਼ੋਰ ਹੋ ਗਿਆ ਹੈ। ਤੇ ਬੁਲੇਟਿਨ ਦੀਆਂ ਚੋਣਵੀਆਂ ਖਬਰਾਂ ਦੇ ਵਿੱਚ ਫਿਲਹਾਲ ਇੰਨਾ ਹੀ। ਹੋਰ ਅਪਡੇਟਸ ਤੇ ਪ੍ਰੋਗਰਾਮ ਲਈ ਤੁਸੀਂ ਵੇਖਦੇ ਰਹੋ TV NRI ਤੇ ਮੈਨੂੰ ਦਿਓ ਆਗਿਆ। ਸਤਿ ਸ਼੍ਰੀ ਅਕਾਲ।